ਕੁੜੀਆਂ ਨੂੰ ਭੇਜੋ, ਸੋਚ ਕੇ ਭੇਜੋ, ਸਾਰਾ ਕੁਛ। canada ਵੀ ਇਹ ਹਾਲਾਤ ਆ, canada ਵੀ ਹੁਣ ਬੇਸਮੈਂਟ ਭਰੀਆਂ ਪਈਆਂ, ਉੱਥੇ ਕੋਈ ਕੰਮ ਨਹੀਂ ਮਿਲਦਾ ਉੱਦਾਂ ਹੀ।
ਹੂੰ। ਬੇਸਮੈਂਟਾਂ ਭਰੀਆਂ ਪਈਆਂ canada. ਹੂੰ
ਕੁਆਇਟ ਸੈਡ ਆ, ਜਿਹੜੇ ਆਪਣੇ ਹਾਲੇ ਵੀ ਨਹੀਂ ਸਮਝ ਰਹੇ, ਕੰਮ ਉੱਥੇ ਹੈ ਨਹੀਂ।
ਹੂੰ
ਤਾਂ ਲੋਕੀ ਇੱਥੋਂ ਜਾਈ ਬਹੁਤ ਜਾਂਦੇ ਆ, ਕੁੜੀਆਂ ਵੀ ਤੇ ਮੁੰਡੇ ਵੀ।
ਹੂੰ
ਤਾਂ ਮੈਂ ਕਹਿੰਦਾ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਸੋਚਣਾ ਚਾਹੀਦਾ ਕਿਸੇ ਨੂੰ ਬਾਹਰ ਜਾਣ ਤੋਂ ਪਹਿਲਾਂ ਵੀ ਇੰਨੇ ਇੰਨੇ ਪੈਸੇ ਲਾ ਕੇ ਜਾ ਰਹੇ, ਇਹਨੂੰ ਇੰਨੇ ਪੈਸੇ ਕਰਕੇ ਤੇ ਉੱਥੇ ਮੂਹਰੇ ਕੰਮ ਹੈ ਨਹੀਂ, ਵਿਹਲੇ ਬੈਠੇ ਆ।
ਹੂੰ ਹੂੰ
ਤਾਂ ਜਾਂ ਜਿਹੜੇ ਕੋਈ ਕੰਮ ਕਰਦੇ ਆ, ਬਿਲਡਰ ਨਾਲ ਕਹਿ ਲਓ ਜਾਂ ਹੋਰ ਕਿਤੇ ਕਰਦੇ ਆ, ਉਹਨਾਂ ਨੂੰ ਬਹੁਤ ਐਡਵਾਂਟੇਜ ਉਹਨਾਂ ਦੀ ਟੇਕ ਹੋ ਰਹੀ ਆ, ਬਹੁਤ ਇਨਕਮ ਉਹਨਾਂ ਨੂੰ ਘੱਟ ਮਿਲ ਰਹੀ ਹੈ ਦਿਹਾੜੀ ਦੀ। ਅੱਜ ਕੱਲ੍ਹ ਸੋਚਣਾ ਚਾਹੀਦਾ, ਸਮੇਂ ਉਹ ਸਮੇਂ ਨਹੀਂ ਹੈਗੇ ਜਿੱਦਾਂ ਜਾਂਦਾ ਬੰਦਾ ਜਿਸ ਦਾ ਕੰਮ ਮਿਲ ਜੂਗਾ।
ਹੂੰ ਹੂੰ
It's very big struggle ਨੇ ਆ। It's not recession, recession ਵਾਂਗੂ ਹੀ ਹੈ। ਤਾਂ ਮੈਂ ਤਾਂ ਐਡਵਾਈਸ ਕਰੂੰਗਾ ਜੇ ਇੱਥੇ ਕੋਈ ਇੰਨੇ ਪੈਸੇ ਖਰਚਣ ਨਾਲੋਂ they shouldn't go, they should ਇੱਥੇ ਟਰਾਈ ਉਹਨਾਂ ਨੂੰ ਕਰਨੀ ਚਾਹੀਦੀ ਆ। ਇੱਥੇ ਕੋਈ ਨੂੰ ਬਿਜ਼ਨਸ ਸੈੱਟ ਕਰ ਲੈਣ, ਕੋਈ ਨਾ ਕੋਈ ਹੋਰ ਕੁਛ ਕਰ ਲੈਣ। Every sort of Punjabi will know Fortel in UK.
ਹੂੰ
Europe ਵੀ ਸਾਰੇ ਕਾਫੀ ਜਾਣਦੇ ਆ।
ਹੂੰ ਹੂੰ।
ਹਾਂਜੀ, ਪਹਿਲਾਂ ਜਦੋਂ ਜਾਂਦੇ ਤਕਰੀਬਨ ਆਪਣੇ ਕੋਈ ਸਟਾਰਟ ਹੁੰਦੇ ਕੰਮ ਤੇ। ਹਾਂਜੀ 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 ਹਾਂਜੀ, ਮੋਸਟਲੀ ਹਾਂਜੀ, ਬਿਲਕੁਲ ਹਾਂਜੀ।
ਅੱਛਾ, ਇੱਧਰੋਂ ਜਾਂਦੇ ਆ ਜਦੋਂ ਬੰਦੇ ਪੰਜਾਬੀ ਹੈ, ਉਹ ਫੋਰਟੈਲ ਨੂੰ ਲੱਭਦੇ ਵੀ ਫੋਰਟੈਲ ਕਿੱਥੇ ਹੈ। ਚਲ, ਕਿੰਨੇ ਲੋਕ ਤੁਹਾਡੇ ਨਾਲ ਕੰਮ ਕਰ ਰਹੇ ਆ?
2000 ਆ ਇਸ ਵੇਲੇ ਜੀ ਆਪਾਂ ਕੋਲ।
ਅੱਛਾ, 2000 ਬੰਦੇ ਨੂੰ ਰੁਜ਼ਗਾਰ ਦਿੱਤਾ ਹੋਇਆ ਤੁਸੀਂ।
ਹਾਂਜੀ ਜੀ ਮਹਾਰਾਜ
ਬੰਦੇ ਕੀ ਪੈਰ ਛੱਡ ਜਾਂਦੇ ਆ, ਕਹਿੰਦੇ ਕਿ ਕੋਈ ਕਾਮਯਾਬ ਹੋ ਜਾਂਦਾ ਬੰਦਾ, ਪੈਰ ਬਹੁਤ ਜਲਦੀ ਛੱਡਦਾ।
ਜੀ ਜੀ ਜੀ।
ਤੁਹਾਨੂੰ ਨਹੀਂ ਕਦੇ ਲੱਗਿਆ ਵੀ ਜੜ੍ਹਾਂ ਨਾਲ ਜੁੜੇ ਰਹੇ ਤੁਸੀਂ?
ਜਿਹੜੀ ਸਾਰੀ ਸੇਵਾ ਸ਼ੁਰੂ ਕੀਤੀ ਸਾਡੇ ਪਿੰਡ ਤੋਂ ਅਸੀਂ ਸ਼ੁਰੂ ਕੀਤੀ, ਕੋਈ ਮੰਦਰ ਬਣਾਇਆ, ਗੁਰਦੁਆਰਾ ਬਣਾਇਆ, ਕੋਈ ਸੇਵਾ ਕੀਤੀ, ਘਰ ਬਣਾਏ, ਸਾਰਾ ਕੁਛ ਅਸੀਂ ਪਿੰਡ ਤੋਂ ਸ਼ੁਰੂ ਕੀਤਾ ਸੀ ਪਹਿਲਾਂ।
ਹੂੰ ਹੂੰ ਹੂੰ
ਫਿਰ ਹੌਲੀ ਹੌਲੀ ਬਾਹਰ ਆਲੇ ਦੁਆਲੇ ਪਿੰਡਾਂ 'ਚ, ਫਿਰ ਦਿੱਲੀ, ਬੰਬੇ, ਬਨਾਰਸ, ਸਾਰੇ ਆਪਣੀ ਸੇਵਾ ਚੱਲਦੀ ਹੈ। ਸਿਕਲੀਗਰ ਸਿੱਖਾਂ ਦੀ, ਨਾਗਪੁਰ, ਉੱਥੇ ਵੀ ਘਰ ਬਣਾ ਕੇ ਆਪਾਂ ਦਿੱਤੇ ਸੀਗੇ।
ਹੂੰ ਹੂੰ
ਮੇਰੀ ਫੀਲਿੰਗ ਬਹੁਤ ਇੱਦਾਂ ਆਉਂਦੀ ਹੈ ਨਾ, ਜੋ ਤੁਸੀਂ ਗਰੀਬ ਨੂੰ ਕਿਸੇ ਮਿਲਦੀ ਹੈ ਨਾ, ਤਾਂ ਬਹੁਤ ਮੁਸ਼ਕਲ ਆ।
ਹੂੰ
ਤੂੰ ਤੁਸੀਂ ਹੋਰ ਪਾਸੇ ਨੂੰ ਕਿਸੇ ਦੇਖ ਸਕਦੇ, you have to ਕੁਛ ਨਾ ਕੁਛ ਤਾਂ ਆਪਾਂ ਨੂੰ ਕਰਨਾ ਪੈਣਾ,
ਹੂੰ
ਬੰਦੇ ਨੂੰ ਸੋਚਣਾ ਪੈਣਾ ਵੀ ਮੈਨੂੰ ਕਿੰਨਾ ਕੁ ਚਾਹੀਦਾ।
ਹੂੰ
ਤਾਂ ਉਹਦੇ ਨਾਲ ਮਹਾਰਾਜ ਨੇ ਸਮਝਾ ਤਾ ਵੀ ਤੂੰ ਥੋੜ੍ਹਾ ਥੋੜ੍ਹਾ ਇੱਧਰ ਨੂੰ ਵੀ ਤੁਸੀਂ ਪੁੰਨ ਕਰੀ ਜਾਓ। ਰੋਜ਼ ਹੀ ਜਦੋਂ ਆਪਣੇ ਘਰ ਦੇ ਬਾਹਰ ਅਸੀਂ ਨਿਕਲਦੇ ਹਾਂ, ਆਪਣੇ ਨਿਆਣੇ ਮੈਂ ਇਹੀ ਸਮਝਾਉਣਾ ਹੁੰਦਾ, ਪਿੱਛੇ ਮੁੜ ਕੇ ਦੇਖੋ ਮਹਾਰਾਜ ਨੇ ਕੀ ਦੇ ਦਿੱਤੇ। ਸਾਨੂੰ ਚੇਤਾ ਰੱਖਣਾ ਚਾਹੀਦਾ ਅਸੀਂ ਕਿੱਥੋਂ ਆਏ ਸੀ, ਕੌਣ ਆ, ਹੈ ਨਾ।
ਹੂੰ
It's okay, ਉੱਥੇ ਇੰਗਲੈਂਡ ਚਲੋ ਬੜਾ ਕਰ ਲਿਆ, ਗੱਡੀਆਂ ਲੈ ਲਈਆਂ, ਸਾਰਾ ਕੁਛ ਆ, ਪਰ ਜਿਹੜੇ ਆ ਗਰੀਬ ਆ, ਇਹ ਤੁਸੀਂ ਦੇਖ ਨਹੀਂ ਸਕਦੇ। 29 ਜੁਲਾਈ free checkup, free lens operation, ਦਵਾਈ ਤੇ ਐਨਕ ਵੀ ਸਾਰੀ ਫ੍ਰੀ ਦੇਣੀ ਆ। ਉਹਦੇ ਨਾਲ ਟਰਾਈਸਾਈਕਲਸ ਤੇ ਵੀਲ ਚੇਅਰਸ, ਨਾਲ ਸਿਲਾਈ ਮਸ਼ੀਨ, ਇਹ ਸਾਰਾ ਫ੍ਰੀ ਦਿੱਤੇ ਜਾਣੀ ਆ।
ਹੂੰ। ਇਸ ਤੋਂ ਪਹਿਲਾਂ ਕਿੰਨੀ ਵਾਰ ਕੈਂਪ ਲਗਵਾ ਚੁੱਕੇ ਹੋ ਤੁਸੀਂ?
ਹਾਂਜੀ, ਆਹ 12ਵਾਂ ਕੈਂਪ ਆ ਜੀ ਆਪਣਾ।
ਇਹ 12ਵਾਂ ਕੈਂਪ ਹਰ ਸਾਲ ਲਗਵਾਉਂਦੇ ਹੋ?
ਹਾਂਜੀ, ਹਰ ਸਾਲ ਜੀ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜੋ ਗੁਰੂਆਂ ਨੇ ਸਾਨੂੰ ਮਾਰਗ ਦਿਖਾਏ ਔਰ ਖਾਸ ਤੌਰ ਤੇ ਸਿੱਖ ਉਹਨਾਂ ਫਲਸਫਿਆਂ ਤੇ ਚੱਲਦੇ ਹੋਏ ਨਜ਼ਰ ਆਉਂਦੇ ਆ। ਔਰ ਨਾਲ ਹੀ ਕਿਉਂਕਿ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਸਿੱਖ ਗਏ, ਉਹ ਗੁਰੂ ਨਾਨਕ ਸਾਹਿਬ ਦੀਆਂ ਦਿੱਤੀਆਂ ਸਿੱਖਿਆਵਾਂ ਨੂੰ ਨਾਲ ਲੈ ਕੇ ਗਏ, ਦਸਵੰਧ ਜਿਹੜਾ ਉਹ ਨਾਲ ਹੀ ਲੈ ਕੇ ਗਏ, ਕਿਉਂਕਿ ਜਿਹੜਾ ਦਸਵੰਧ ਕੱਢਦੇ ਆ ਔਰ ਆਮ ਤੌਰ ਤੇ ਇਹੋ ਸਾਡੇ ਕਿਹਾ ਜਾਂਦਾ ਹੈ ਕਿ ਜਿੰਨਾ ਵੀ ਤਿਲ ਫੁੱਲ ਕੋਈ ਦਸਵੰਧ ਕੱਢ ਸਕੇ, ਜਿੰਨਾ ਕੁ ਕਿਸੇ ਦਾ ਆਪਦੀ ਕਮਾਈ ਹੁੰਦੀ ਆ, ਉਹਦੇ ਚੋਂ ਥੋੜਾ ਬਹੁਤ ਵੀ ਹਿੱਸਾ ਕਿਸੇ ਦੇ ਨਾਲ ਸਾਂਝਾ ਕਰੇ। ਔਰ ਇਹੋ ਗੱਲ ਗੁਰੂ ਨਾਨਕ ਸਾਹਿਬ ਸਿਖਾ ਕੇ ਗਏ ਆ ਕਿ ਵੰਡ ਕੇ ਛਕੋ, ਔਰ ਇਸੇ ਫਲਸਫੇ ਤੇ ਚੱਲਦੇ ਹੋਏ ਨਜ਼ਰ ਆਉਂਦੇ ਆ ਸਿੱਖ ਜਿੱਥੇ ਮਰਜ਼ੀ ਰਹਿਣ, ਭਾਵੇਂ ਵਿਦੇਸ਼ਾਂ 'ਚ ਜਾ ਕੇ ਵੀ ਪੰਜਾਬੀਆਂ ਨੇ ਮੱਲਾਂ ਮਾਰੀਆਂ ਨੇ ਔਰ ਉੱਥੇ ਜਾ ਕੇ ਵੀ ਇਸ ਫਲਸਫੇ ਨੂੰ ਭੁੱਲੇ ਨਹੀਂ। ਅਸੀਂ ਗੱਲ ਕਰ ਰਹੇ ਹਾਂ, ਸਾਡੇ ਨਾਲ ਅਜਿਹੀ ਸ਼ਖਸੀਅਤ ਮੌਜੂਦ ਨੇ ਜੋ ਕਿ ਛੋਟੇ ਹੁੰਦਿਆਂ ਹੀ 9 ਸਾਲ ਦੇ ਸੀਗੇ, ਜਾ ਕੇ UK ਚਲੇ ਗਏ, ਸੁਰਿੰਦਰ ਸਿੰਘ ਨਿੱਜਰ ਸਾਹਿਬ। ਔਰ ਫੋਰਟਲ ਗਰੁੱਪ UK ਦੇ ਵਿੱਚ ਬਹੁਤ ਵੱਡੀ ਕੰਪਨੀ ਉਹਨਾਂ ਨੇ ਖੜੀ ਕੀਤੀ, UK ਦੀਆਂ ਟੌਪ ਕੰਪਨੀਆਂ ਦੇ ਵਿੱਚ ਉਹਨਾਂ ਦਾ ਨਾਂ ਆਉਂਦਾ, ਪਰ ਪੰਜਾਬ ਦੇ ਨਾਲ ਮੋਹ ਉਹਨਾਂ ਦਾ ਬਰਕਰਾਰ ਹੈ, ਪੰਜਾਬ ਦੇ ਵਿੱਚ ਸੇਵਾ ਲਗਾਤਾਰ ਉਹਨਾਂ ਦੀ ਜਾਰੀ ਹੈ। ਸਾਡੇ ਨਾਲ ਨਿੱਜਰ ਸਾਹਿਬ ਨੇ। ਨਿੱਜਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋ ਪੰਜਾਬ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੂੰਗਾ ਤੁਹਾਡੇ ਤੋਂ, ਸੇਵਾ ਦੇ ਬਾਰੇ ਵੀ ਗੱਲ ਕਰਦੇ ਹਾਂ ਕਿ ਤੁਸੀਂ ਗਏ ਕਦੋਂ, ਕਿਵੇਂ ਸ਼ੁਰੂਆਤ, ਸਟਰਗਲ ਕਿਹੋ ਜਿਹਾ ਸੀਗਾ ਤੁਹਾਡਾ, ਕਿੰਨੀ ਕੁ ਉਮਰ ਦੇ ਵਿੱਚ ਤੁਸੀਂ ਚਲੇ ਗਏ ਸੀਗੇ UK?
ਜੀ। ਮੈਂ ਜੀ 9 ਈਅਰ ਓਲਡ ਸੀਗਾ, 1966 ਵਿੱਚ ਅਸੀਂ ਉੱਥੇ ਪਹੁੰਚੇ ਸੀਗੇ। ਤਾਂ 6 ਤੇ ਉਹ ਤੋਂ ਬਾਅਦ ਪੜ੍ਹਾਈ ਕਰਕੇ ਫਿਰ ਮੈਂ ਬਾਹਰਲੇ ਸੀ ਕੰਮ 'ਤੇ ਲੱਗ ਗਏ ਸੀਗੇ।
ਹੂੰ ਹੂੰ
ਤਾਂ ਫਿਰ after that I was 19 when I got ਸ਼ਾਦੀ ਹੋ ਗਈ ਸੀਗੀ।
ਹੂੰ
ਤਾਂ ਫਿਰ ਆਪਣੇ ਤਿੰਨ ਬੱਚੇ ਆ।
ਹੂੰ
ਹਾਂਜੀ, ਆਪਣੇ ਲੜਕੀ ਤੇ ਦੋ ਲੜਕੇ ਜੀ।
ਹੂੰ। ਤੁਹਾਡਾ ਸੰਘਰਸ਼ ਕਿਹੋ ਜਿਹਾ ਸੀਗਾ ਨਿੱਜਰ ਸਾਹਿਬ? ਕਿਉਂਕਿ ਇੱਥੋਂ ਬੰਦੇ ਜਾਂਦੇ, ਹੁਣ ਵਾਲੇ ਤਾਂ ਕਹਿੰਦੇ ਜੀ ਸੰਘਰਸ਼ ਬਹੁਤ ਆ, ਕੰਮ ਨਹੀਂ ਮਿਲ ਰਿਹਾ, 100 ਚੀਜ਼ਾਂ।
ਜੀ।
ਉਸ ਵੇਲੇ ਦਾ ਇੰਗਲੈਂਡ ਕਿਹੋ ਜਿਹਾ ਸੀਗਾ, ਉਦੋਂ ਤੁਹਾਨੂੰ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਉਸ ਬਹੁਤ ਡਿਫਿਕਲਟ ਸੀ। ਗੋਰੇ ਉਸ ਲਈ ਯੂਜ਼ ਟੂ ਸੀ ਆਪਣੇ ਬੰਦਿਆਂ ਨੂੰ ਜਾਂ ਹੋਰ ਕਿਸੇ ਬਾਹਰੋਂ ਨਹੀਂ ਰਿਸੀਵ ਇੱਦਾਂ ਕਰਦੇ ਸੀ ਉਸ ਵੇਲੇ।
ਹੂੰ
ਤਾਂ ਹੁਣ ਤਾਂ ਬਹੁਤ ਸਮਾਂ ਜ਼ਿਆਦਾ ਚੇਂਜ ਹੋਇਆ, ਉਸ ਲਈ ਬਹੁਤ ਡਿਫਿਕਲਟ ਸੀਗਾ ਸਾਰਿਆਂ ਲਈ।
ਹੂੰ
ਹਾਂਜੀ, ਸਟਰਗਲ ਕਰਕੇ ਤਾਂ ਗਾਹਾਂ ਪਹੁੰਚੇ ਵੀ ਹੌਲੀ ਹੌਲੀ।
ਤੁਹਾਡੇ ਫਾਦਰ ਸਾਹਿਬ ਪਹਿਲਾਂ ਚਲੇ ਗਏ ਸੀਗੇ?
ਹਾਂਜੀ, ਉਹ ਪਹਿਲਾਂ ਚਲੇ ਗਏ ਸੀ ਤੋਂ 2-3 ਸਾਲ।
ਤੁਹਾਡੇ ਦੋ ਤਿੰਨ, ਫਿਰ ਉਹਨਾਂ ਨੇ ਤੁਹਾਨੂੰ ਉੱਥੇ ਬੁਲਾ ਲਿਆ, ਤਾਂ ਸਾਰੀ ਪੜ੍ਹਾਈ ਲਿਖਾਈ ਸਭ ਕੁਝ ਤੁਹਾਡਾ ਇੰਗਲੈਂਡ ਦੇ ਵਿੱਚ ਹੀ ਹੋਇਆ।
ਹਾਂਜੀ, ਉੱਥੇ ਬਸ। ਹਾਂਜੀ ਜੀ, ਹਾਂਜੀ
ਹੂੰ। ਕਦੋਂ ਤੁਹਾਨੂੰ ਇਹ ਲੱਗਿਆ ਕਿ ਹੁਣ ਪੜ੍ਹਾਈ ਲਿਖਾਈ ਤਾਂ ਕਰ ਲਈ, ਹੁਣ ਆਪਦਾ ਬਿਜ਼ਨਸ ਸਟੈਬਲਿਸ਼ ਕਰਨਾ ਚਾਹੀਦਾ?
ਹਾਂਜੀ। 1989 ਦੇ ਵਿੱਚ ਅਸੀਂ ਆਪਣੀ ਕੰਪਨੀ ਸ਼ੁਰੂ ਕੀਤੀ। ਉਹ ਛੋਟਾ ਜਿਹਾ ਕੰਮ ਸੀ ਉਸ ਵੇਲੇ।
ਅੱਛਾ।
ਤਾਂ ਉਸ ਤੋਂ ਬਾਅਦ ਫਿਰ ਥੋੜ੍ਹੇ ਚਿਰਾਂ ਬਾਅਦ ਫਿਰ ਅਸੀਂ ਵੱਡਾ ਸਟੈਪ ਚੱਕਿਆ, ਚਲੋ ਹੋਰ ਜ਼ੋਰ ਲਾਈਏ, ਵਧਾਈਏ।
ਹੂੰ
ਤਾਂ ਹੁਣ ਇਸ ਵੇਲੇ ਕਾਫੀ ਮਹਾਰਾਜ ਦੀ ਕਿਰਪਾ ਆ।
ਹਾਂਜੀ।
ਇਹ ਕਦੋਂ ਲੱਗਿਆ? ਕਿਉਂਕਿ ਇੱਥੋਂ ਬੰਦਾ ਜਾਂਦਾ ਔਰ ਲੋਕ ਸੋਚਦੇ ਆ ਕਿ ਸੈੱਟ ਹੋ ਜਾਈਏ, ਆਪਦਾ ਪਰਿਵਾਰ ਪਰੂਰ ਸੈੱਟ ਕਰ ਲਈਏ ਅਸੀਂ ਜਾ ਕੇ, ਕਿਉਂਕਿ ਹਰ ਬੰਦਾ ਇਹ ਨਹੀਂ ਸੋਚਦਾ ਕਿ ਅਸੀਂ ਬਿਜ਼ਨਸ ਖੜਾ ਕਰੀਏ।
ਜੀ ਜੀ
ਬੰਦਾ ਕਹਿੰਦਾ ਕਿ ਇੱਕ ਵਾਰ ਪੈਰ ਲਾਈਏ ਉੱਥੇ ਜਾ ਕੇ, ਫਿਰ ਦੇਖਦੇ ਹਾਂ ਕੋਈ ਕੰਮ ਕਾਜ ਤਾਂ ਸਾਨੂੰ ਮਿਲ ਹੀ ਜਾਊਗਾ। ਤੁਹਾਡਾ ਥਾਟ ਸੀਗਾ ਇਹ ਜਾਂ ਫੈਮਿਲੀ ਨੇ ਕਿਹਾ ਕਿ ਨਹੀਂ, ਆਪਦਾ ਬਿਜ਼ਨਸ ਹੋਣਾ ਚਾਹੀਦਾ? ਅੱਜ ਕੱਲ੍ਹ ਕਿੰਨੇ ਲੋਕ ਤੁਹਾਡੇ ਨਾਲ ਕੰਮ ਕਰ ਰਹੇ ਆ?
2000 ਆ ਇਸ ਵੇਲੇ ਜੀ ਆਪਾਂ ਕੋਲ।
ਅੱਛਾ, 2000 ਬੰਦੇ ਨੂੰ ਰੁਜ਼ਗਾਰ ਦਿੱਤਾ ਹੋਇਆ ਤੁਸੀਂ।
ਹਾਂਜੀ। ਜੀ, ਮਹਾਰਾਜ ਕਿਰਪਾ, ਹਾਂਜੀ।
ਔਰ ਕਿਹਦਾ ਥਾਟ ਸੀਗਾ ਇਹ ਕਿ ਕੰਪਨੀ ਆਪਦੀ ਖੜੀ ਕੀਤੀ ਜਾਣੀ ਚਾਹੀਦੀ ਹੈ ਔਰ ਕੰਮ ਕੀ ਹੈ ਕੰਪਨੀ ਦਾ ਬੇਸਿਕਲੀ?
ਹਾਂਜੀ, ਆਪਣਾ ਹੀ ਸੀਗਾ ਉੱਦਾਂ ਖਿਆਲ, ਤਾਂ ਮੇਰੇ ਬ੍ਰਦਰ ਵੀ ਵੱਡੇ ਬੈਠੇ ਸੀਗੇ, ਤਾਂ ਅਸੀਂ ਉੱਦਾਂ ਗੱਲ ਕਰਦੇ ਸੀਗੇ, ਤਾਂ ਉਹ ਕਹਿੰਦੇ ਤੁਸੀਂ ਥੋੜ੍ਹੀ ਕਰਦੇ ਆ, ਚਲੋ ਤੁਸੀਂ ਆਪਣਾ ਡਿਸਕਸ਼ਨ ਚੱਲਦੀ ਸੀਗੀ, ਤਾਂ ਮੈਂ ਕਿਹਾ ਚਲੋ ਮੈਂ ਲੀਡ ਕਰਦਾ।
ਹੂੰ ਹੂੰ ਹੂੰ
ਫਿਰ ਮਹਾਰਾਜ ਕਿਰਪਾ ਨਾਲ ਫਿਰ ਉੱਥੋਂ ਆਪਾਂ ਕੰਸਟਰਕਸ਼ਨ ਤਾਂ ਸ਼ੁਰੂ ਕਰਤਾ ਸੀਗਾ।
ਕੰਸਟਰਕਸ਼ਨ, ਘਰ ਵਗੈਰਾ ਬਣਾਉਂਦੇ ਹੋ ਜਾਂ ਵੱਡੀਆਂ ਬਿਲਡਿੰਗਸ ਬਣਾਉਂਦੇ ਹੋ, ਕੀ ਕਰਦੇ ਹੋ?
ਹਾਂਜੀ ਹਾਂਜੀ, ਆਪਣੇ ਯੂਨਿਟਸ ਬਣੇ ਵੱਡੇ, ਤਾਂ ਰੋਡਸ ਬਣਾਉਣੇ ਆ।
ਅੱਛਾ, ਕੰਸਟਰਕਸ਼ਨ ਦਾ ਕੰਮ, ਠੀਕ ਹੈ।
ਹਾਂਜੀ ਹਾਂਜੀ, ਕੰਸਟਰਕਸ਼ਨ ਦਾ ਸਾਰਾ ਕੰਮ ਹੀ। ਹਾਂਜੀ ਹਾਂਜੀ,
ਔਰ ਅੱਜ ਕੱਲ੍ਹ ਤਾਂ ਠੇਕੇ ਵੀ ਜਾਂ ਟੈਂਡਰ ਦੇ ਹਿਸਾਬ ਨਾਲ ਚੱਲਦਾ ਚੀਜ਼ਾਂ, ਕਿਉਂਕਿ ਉਹ ਵੀ ਦੇਖੋ, ਜੇ ਕੋਈ ਕੰਸਟਰਕਸ਼ਨ ਦਾ ਕੰਮਕਾਜ, ਕੋਈ ਸੜਕਾਂ ਬਣਾਉਣ ਦਾ, ਰੋਡ ਦਾ, ਕੋਈ ਵੱਖ-ਵੱਖ ਕੰਮ ਆ, ਤਾਂ ਉਹ ਪ੍ਰੋਮੀਨੈਂਟ ਜਿਹੜੀਆਂ ਕੰਪਨੀਆਂ ਚੰਗੀਆਂ ਹੁੰਦੀਆਂ ਉਹਨਾਂ ਨੂੰ ਦਿੱਤੇ ਜਾਂਦੇ ਵੈਸੇ, ਜਿਹਦੀ ਗੁੱਡਵਿਲ ਚੰਗੀ ਹੋਵੇ basically.
ਸਾਰਾ ਸਾਰਾ ਟੋਟਲੀ ਟੋਟਲੀ। ਹਾਂਜੀ, ਬਿਲਕੁਲ ਬਿਲਕੁਲ, we one of the blue chip companies.
ਹੂੰ
ਹਾਂਜੀ, ਕਾਫੀ every sort of Punjabi will know Fortel in UK.
ਹੂੰ
Europe ਵੀ ਸਾਰੇ ਕਾਫੀ ਜਾਣਦੇ ਆ।
ਹੂੰ ਹੂੰ।
ਹਾਂਜੀ, ਪਹਿਲਾਂ ਜਦੋਂ ਜਾਂਦੇ ਕਦੀ ਹੁਣ ਆਪਣੇ ਕੋਈ ਸਟਾਰਟ ਹੁੰਦੇ ਕੰਮ ਤੇ।
ਅੱਛਾ, ਇੱਧਰੋਂ ਜਾਂਦੇ ਆ ਜਦੋਂ ਬੰਦੇ ਪੰਜਾਬੀ ਹੈ, ਉਹ ਫੋਰਟੈਲ ਨੂੰ ਲੱਭਦੇ ਵੀ ਫੋਰਟੈਲ ਕਿੱਥੇ ਹੈ, ਤਾਂ ਫੋਰਟੈਲ 'ਚ ਜਾ ਕੇ ਉੱਥੇ ਵੀ ਦੇਖਦੇ ਹੋਣੇ ਵੀ ਫੋਰਟੈਲ ਵਾਲੇ ਤਾਂ ਪੰਜਾਬ ਦੇ ਆ ਸਾਡੇ।
ਹਾਂਜੀ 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 ਹਾਂਜੀ, ਮੋਸਟਲੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਪਹਿਲਾਂ ਕਈ ਕਿਸੇ ਨੂੰ ਪਤਾ ਨਹੀਂ ਹੁੰਦਾ ਵਿਚਾਰੇ ਉਹਨਾਂ ਨਾ ਨੋਨ ਨਹੀਂ ਹੁੰਦੇ, ਤਾਂ ਉਹ ਸਮਝਦੇ ਖਰੇ ਗੋਰਿਆਂ ਦੀ ਕੰਪਨੀ ਫੋਰਟਲ ਨਾ ਇੱਦਾਂ ਦਾ ਆ।
ਹੈਂ। ਹਾਂ ਹੂੰ ਹਾਂ ਹਾਂ
ਹਾਂਜੀ, ਚਲੋ ਮਹਾਰਾਜ ਕਿਰਪਾ ਕੀਤੀ।
ਹੂੰ।
ਹਾਂਜੀ
ਉੱਥੇ ਜਾ ਕੇ ਉੱਥੇ ਜਾ ਕੇ ਤੁਸੀਂ ਪੰਜਾਬੀ ਜਦੋਂ ਦੇਖ ਕੇ ਬੰਦੇ ਨਾਲ ਪੰਜਾਬੀ 'ਚ ਗੱਲ ਕਰਦੇ ਹੋਗੇ, ਫਿਰ ਉਹਨਾਂ ਨੂੰ ਮੈਨੂੰ ਲੱਗਦਾ ਤੁਹਾਡੀ ਲੁੱਕ ਦੇਖ ਕੇ ਵੀ ਲੱਗਦਾ ਹੋਣਾ ਇਹ ਗੋਰੇ ਪੰਜਾਬੀ ਸਿੱਖੇ ਹੋਏ ਹੈ, ਕਿਉਂਕਿ ਤੁਹਾਡੇ ਮਤਲਬ ਸਾਰੀ ਪਰਵਰਿਸ਼ ਤੁਹਾਡੀ ਉੱਥੇ ਹੀ ਹੋਈ ਹੈ ਇੰਗਲੈਂਡ ਦੇ ਵਿੱਚ।
ਹਾਂਜੀ, ਹੋ ਜਾਂਦਾ ਕਈ ਵਾਰੀ ਤਾਂ ਜ਼ਰੂਰ ਹੋਇਆ, ਕਾਫੀ ਵਾਰੀ ਤਾਂ ਹੋਈ। ਹਾਂਜੀ, ਉੱਥੇ ਹਾਂਜੀ, ਉੱਥੇ ਹੀ ਹੋਈ ਸਾਰੀ।
ਇੱਥੇ ਪੰਜਾਬ ਦੇ ਵਿੱਚ ਕਿੱਥੋਂ ਸੰਬੰਧ ਰੱਖਦੇ ਹੋ ਤੁਸੀਂ?
ਆਪਣੀ ਡੁਮੇਲੀ ਪਿੰਡ ਹੈ ਜੀ ਸਾਡਾ, ਫਗਵਾੜੇ ਲਾਗੇ ਡੁਮੇਲੀ ਪਿੰਡ।
ਡੁਮੇਲੀ।
ਹਾਂਜੀ ਹਾਂਜੀ।
ਹੂੰ
ਜਿਹੜੀ ਤੁਸੀਂ ਪੁੱਛਿਆ ਸੀਗਾ ਵੀ ਲਗਨ ਕਿੱਦਾਂ ਹੋਈ ਸੀਗੀ, ਇਹ ਸੰਤ ਬਾਬਾ ਦਾਸ ਸਿੰਘ ਕੁੱਲੀ ਵਾਲਿਆਂ ਅੰਮ੍ਰਿਤਸਰ ਤੋਂ, ਉਹਨਾਂ ਦੀ ਅਸੀਂ ਸੰਗਤ ਕਰਦੇ ਸੀਗੇ।
ਹੂੰ
ਆਪਾਂ ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ ਆ, ਪਰ ਸੰਗਤ ਤੁਸੀਂ ਕਰ ਸਕਦੇ ਹੋ।
ਹੂੰ ਹੂੰ
ਕੋਈ ਵੀ ਮਹਾਂਪੁਰਸ਼ ਹੋਵੇ ਚੰਗੇ ਹੀ ਤੁਹਾਨੂੰ ਕੋਈ ਸਿਖਾਵੇ, ਤਾਂ ਉਹ ਹਮੇਸ਼ਾ ਕਹਿੰਦੇ ਹੁੰਦੇ ਆ, ਕਦੇ ਪੈਸਾ ਨਹੀਂ ਲੈਂਦੇ ਸੀ ਕਿਸੇ ਤੋਂ, ਤਾਂ ਉਹ ਹਮੇਸ਼ਾ ਕਹਿੰਦੇ ਹੁੰਦੇ ਕਿ ਤੁਸੀਂ ਕੋਸ਼ਿਸ਼ ਕਰੋ ਵੀ ਕਿਸੇ ਲੜਕੀ ਦਾ ਵਿਆਹ ਕਰ ਦਿਓ, ਕਿਤਾਬਾਂ ਲੈ ਦਿਓ, ਰਾਹ ਬਣਾ ਦਿਓ, ਅੱਖਾਂ ਦਾ ਕਰਵਾ ਦਿਓ।
ਹੂੰ ਹੂੰ
ਸੋ ਉਹ 'ਤੇ ਅਸੀਂ ਕਾਫੀ ਕੋਸ਼ਿਸ਼ ਕਰਦੇ ਹਾਂ ਉਹ ਰਸਤੇ 'ਤੇ ਚੱਲਣ ਦਾ। ਗੁਰੂ ਨਾਨਕ ਦੇਵ ਜੀ ਦਾ ਇਹੀ ਸੰਦੇਸ਼ ਸੀਗਾ ਆਪਾਂ ਨੂੰ।
ਹੂੰ ਹੂੰ।
ਹਾਂ
ਪਰ ਇਹ ਚੰਗੀ ਗੱਲ ਹੈ ਕਿ ਤੁਸੀਂ ਗੁਰਬਾਣੀ ਦੇ ਨਾਲ ਜੁੜੇ ਹੋਏ ਹੋ ਔਰ ਪੰਜਾਬ ਦੇ ਨਾਲ ਜੁੜੇ ਹੋਏ ਹੋ।
ਜੀ ਜੀ
ਜੜ੍ਹਾਂ ਨਹੀਂ, ਨਹੀਂ ਤਾਂ ਬੰਦੇ ਕੀ ਪੈਰ ਛੱਡ ਜਾਂਦੇ ਆ, ਕਹਿੰਦੇ ਕਿ ਕੋਈ ਕਾਮਯਾਬ ਹੋ ਜਾਂਦਾ ਬੰਦਾ, ਪੈਰ ਬਹੁਤ ਜਲਦੀ ਛੱਡਦਾ।
ਜੀ ਜੀ ਜੀ।
ਤੁਹਾਨੂੰ ਨਹੀਂ ਕਦੇ ਲੱਗਿਆ ਵੀ ਜੜ੍ਹਾਂ ਨਾਲ ਜੁੜੇ ਰਹੇ ਤੁਸੀਂ?
ਮੈਂ ਤੁਹਾਨੂੰ ਦੱਸਦਾ ਥੋੜ੍ਹੀ ਸਟੋਰੀ, ਬਹੁਤ ਚਿਰ ਦੀ ਗੱਲ ਆ। ਮੈਂ ਤਾਂ ਮੇਰੀ ਮਦਰ ਆਏ ਸੀਗੇ ਪੰਜਾਬ ਆਪਣੇ ਪਿੰਡ ਸਾਡੇ ਮਿਲੀ, ਤਾਂ ਉੱਥੇ ਅਸੀਂ ਰਾਤ ਨੂੰ ਹਵੇਲੀ ਜਾਣਾ ਸੀਗਾ ਤਾਂ ਹਨੇਰਾ ਹੋ ਗਿਆ ਸੀਗਾ।
ਹੂੰ ਹੂੰ
ਤਾਂ ਜਦੋਂ ਮੈਂ ਬਾਹਰ ਨਿਕਲਿਆ, ਉੱਥੇ ਤਾਂ ਕਾਫੀ ਬੱਚੇ ਰੋਣ, ਛੋਟੇ ਬੱਚੇ।
ਹੂੰ
ਤਾਂ ਮੈਂ ਆਪਣੇ ਚਾਚੇ ਦਾ ਮੁੰਡਾ ਸੀਗਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਆਹ ਬੱਚੇ ਕਾਹਦੇ ਰੋਂਦੇ ਆ?
ਹੂੰ ਹੂੰ
ਉਹ ਕਹਿੰਦੇ ਬਿਜਲੀ ਚਲ ਗਈ ਜੀ। ਤਾਂ ਮੈਂ ਕਿਹਾ ਬਿਜਲੀ ਚਲ ਗਈ? ਕਹਿੰਦੇ ਫਿਰ ਬੱਤੀ ਹੁਣ ਪੱਖੇ ਨਹੀਂ ਚੱਲਦੇ, ਕੁਛ ਨਹੀਂ, ਤਾਂ ਮੱਛਰ ਆ ਕੇ ਲੜਦਾ। ਤਾਂ ਫਿਰ ਮੈਂ ਕਿਹਾ ਇਹਦਾ ਹੱਲ ਕੀ ਆ, ਤਾਂ ਕਿੱਦਾਂ ਕਰ ਸਕਦੇ ਆਪਾਂ, ਬਿਜਲੀ ਕਿੱਦਾਂ ਆ ਸਕਦੇ ਹਰ ਵੇਲੇ?
ਹੂੰ
ਤਾਂ ਉਹ ਕਹਿੰਦੇ ਆਪਾਂ ਨੂੰ ਬਿਜਲੀ ਉੱਥੇ ਜਾਣਾ ਪੈਣਾ ਜਿੱਥੇ ਹੋਊਗਾ ਉਹਨਾਂ ਦਾ ਆਫਿਸ ਊਫਿਸ, ਉੱਥੇ ਜਾ ਕੇ ਪੇਮੈਂਟ ਕਰਾਉਣੀ ਪੈਣੀ ਆ। So I'm talking about nearly 20 plus years.
ਹੂੰ
ਤਾਂ ਉਸ ਲਈ ਫਿਰ ਅਸੀਂ ਜਾ ਕੇ ਉਹ ਬਿਜਲੀ ਫ੍ਰੀ ਕਰਾਈ ਸੀ ਉਹਨਾਂ ਤੋਂ, ਸਾਡੇ ਪਿੰਡ ਦੀ ਸਾਰੀ।
ਹੂੰ
ਤੇ ਜਿਹੜੀ ਸਾਰੀ ਸੇਵਾ ਸ਼ੁਰੂ ਕੀਤੀ ਸਾਡੇ ਪਿੰਡ ਤੋਂ ਅਸੀਂ ਸ਼ੁਰੂ ਕੀਤੀ। ਕੋਈ ਮੰਦਰ ਬਣਾਇਆ, ਗੁਰਦੁਆਰਾ ਬਣਾਇਆ, ਕੋਈ ਹੈਲਪ ਕੀਤੀ, ਘਰ ਬਣਾਏ, ਸਾਰਾ ਕੁਛ ਅਸੀਂ ਪਿੰਡ ਤੋਂ ਸ਼ੁਰੂ ਕੀਤਾ ਸੀ ਮੈਂ ਪਹਿਲਾਂ।
ਹੂੰ ਹੂੰ
ਫਿਰ ਹੌਲੀ ਹੌਲੀ ਬਾਹਰ ਆਲੇ ਦੁਆਲੇ ਪਿੰਡਾਂ 'ਚ, ਫਿਰ ਦਿੱਲੀ, ਬੰਬੇ, ਬਨਾਰਸ, ਸਾਰੇ ਆਪਣੀ ਸੇਵਾ ਚੱਲਦੀ ਹੈ। ਸਿਕਲੀਗਰ ਸਿੱਖਾਂ ਦੀ, ਨਾਗਪੁਰ, ਉੱਥੇ ਵੀ ਘਰ ਬਣਾ ਕੇ ਆਪਾਂ ਦਿੱਤੇ ਸੀਗੇ।
ਹੂੰ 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 ਅੱਛਾ।
ਹਾਂਜੀ। ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਉਹ ਤੁਹਾਡਾ ਪਹਿਲਾ ਉਹ ਸੀਗਾ ਸੇਵਾ ਦਾ ਜਿਹੜਾ ਕਿਹਾ ਜਾ ਸਕਦਾ ਕਿ ਪਹਿਲੀ ਜਿਹੜੀ ਬੱਚਿਆਂ ਨੂੰ ਦੇਖ ਕੇ ਤੁਸੀਂ ਸ਼ੁਰੂ ਕੀਤਾ, ਉੱਥੋਂ ਹੀ ਫਿਰ ਅੱਗੇ ਦੀ ਅੱਗੇ ਥਾਟ ਆਇਆ ਕਿ ਨਹੀਂ, ਹੁਣ ਥੋੜਾ ਬਹੁਤਾ ਦਸਵੰਧ ਇੱਧਰਲੇ ਬੰਨੇ ਵੀ ਕੱਢਣਾ ਚਾਹੀਦਾ?
ਸਾਡੇ ਪਿੰਡ ਜਿਹੜੀ ਸ਼ੁਰੂ ਕੀਤੀ ਸਾਰਾ। ਹਾਂਜੀ, ਹਾਂਜੀ। ਹਾਂਜੀ, ਕੰਪਨੀ ਵੀ ਬਹੁਤ ਗਰੋ ਹੋਣ ਲੱਗ ਪਈ।
ਹੂੰ
ਤਾਂ ਜੋ ਮਹਾਰਾਜ ਨੇ ਕਿਰਪਾ ਕੀਤੀ ਤਾਂ ਮੁੜ ਕੇ ਫਿਰ ਵੀ ਚਲੋ ਇਹ ਵੀ ਜ਼ਰੂਰੀ ਹੈ ਕਰਕੇ ਮੈਨੂੰ ਫੀਲਿੰਗ ਬਹੁਤ ਇੱਦਾਂ ਆਉਂਦੀ ਹੈ ਨਾ, ਜੋ ਤੁਸੀਂ ਗਰੀਬ ਨੂੰ ਕਿਸੇ ਮਿਲਦੀ ਹੈ ਨਾ, ਤਾਂ ਬਹੁਤ ਮੁਸ਼ਕਲ ਆ।
ਹੂੰ ਹੂੰ
ਤੂੰ ਤੁਸੀਂ ਹੋਰ ਪਾਸੇ ਨੂੰ ਕਿਸੇ ਦੇਖ ਸਕਦੇ, you have to ਕੁਛ ਨਾ ਕੁਛ ਤਾਂ ਆਪਾਂ ਨੂੰ ਕਰਨਾ ਪੜੇ ਚਾਹੀਦਾ ਹੈ ਨਾ।
ਹੂੰ ਹੂੰ ਹੂੰ
ਹਾਂਜੀ, ਤਾਂ ਹੁਣ ਸਾਰਾ ਕੁਛ ਮਹਾਰਾਜ ਨੇ ਦਿੱਤਾ ਆ, ਪ੍ਰੋਬਬਲੀ ਜ਼ਿਆਦਾ ਦਿੱਤਾ ਹੈ ਜਿੱਦਾਂ ਆਪਾਂ ਸਾਂਭ ਸਕਦੇ ਹਾਂ।
ਹੂੰ ਹੂੰ
ਬੰਦੇ ਨੂੰ ਸੋਚਣਾ ਪੈਣਾ ਵੀ ਮੈਨੂੰ ਕਿੰਨਾ ਕੁ ਚਾਹੀਦਾ।
ਹੂੰ
ਤਾਂ ਉਹਦੇ ਨਾਲ ਮਹਾਰਾਜ ਨੇ ਸਮਝਾ ਤਾ ਵੀ ਤੂੰ ਥੋੜ੍ਹਾ ਥੋੜ੍ਹਾ ਇੱਧਰ ਨੂੰ ਵੀ ਤੁਸੀਂ ਪੁੰਨ ਕਰੀ ਜਾਓ।
ਹੂੰ ਹੂੰ ਤੁਸੀਂ ਕਦੇ ਸੋਚਦੇ ਹੋ ਇਕੱਲੇ ਬੈਠ ਕੇ ਇਸ ਚੀਜ਼ ਨੂੰ ਲੈ ਕੇ ਕਿ ਕਿੱਥੋਂ ਆਪਾਂ ਗਏ ਸੀਗੇ, ਕਿੱਥੋਂ ਕੰਮ ਜਾ ਕੇ ਸ਼ੁਰੂ ਕੀਤਾ ਔਰ ਅੱਜ ਪਰਮਾਤਮਾ ਨੇ ਕਿੱਥੇ ਬਿਠਾ ਦਿੱਤਾ?
ਹਾਂਜੀ, ਬਿਲਕੁਲ ਜੀ, ਐਵਰੀ ਡੇ, not just ਇੱਕ ਵਾਰੀ ਨਹੀਂ, ਰੋਜ਼ ਹੀ ਜਦੋਂ ਆਪਣੇ ਘਰ ਦੇ ਬਾਹਰ ਅਸੀਂ ਨਿਕਲਦੇ ਹਾਂ, ਆਪਣੇ ਨਿਆਣੇ ਮੈਂ ਇਹੀ ਸਮਝਾਉਣਾ ਹੁੰਦਾ, ਪਿੱਛੇ ਮੁੜ ਕੇ ਦੇਖੋ ਮਹਾਰਾਜ ਨੇ ਕੀ ਦੇ ਦਿੱਤੇ।
ਹੂੰ
ਗਾਣੇ ਵੀ ਹੈਗਾ ਮਹਿਲਾਂ ਮੂਰੀਆਂ ਬਾਰੇ ਕੁਛ ਇੱਦਾਂ ਵੀ ਹੈਗਾ, ਜਿੱਦਾਂ ਹੁਣ ਇੰਨਾ ਕੁਛ ਦੇ ਦਿੱਤਾ ਆ, ਸਾਨੂੰ ਚੇਤਾ ਰੱਖਣਾ ਚਾਹੀਦਾ ਅਸੀਂ ਕਿੱਥੋਂ ਆਏ ਸੀ, ਕੌਣ ਆ, ਹੈ ਨਾ।
ਹੂੰ ਹੂੰ
It's okay, ਉੱਥੇ ਇੰਗਲੈਂਡ ਚਲੋ ਬੜਾ ਕਰ ਲਿਆ, ਗੱਡੀਆਂ ਲੈ ਲਈਆਂ, ਸਾਰਾ ਕੁਛ ਆ, ਪਰ ਜਿਹੜੇ ਆ ਗਰੀਬ ਆ, ਇਹ ਤੁਸੀਂ ਦੇਖ ਨਹੀਂ ਸਕਦੇ ਕਿੰਨੀ ਰਾਤ। ਕੱਲ੍ਹ ਅਸੀਂ ਧੂਰੀ ਗਏ ਸੀ, ਉੱਥੇ ਆਪਾਂ ਕੈਂਪ ਲਾ ਰਹੇ ਹਾਂ ਨਾ, ਅੱਖਾਂ ਦਾ ਕੈਂਪ ਲਾ ਰਹੇ ਹਾਂ ਬਹੁਤ ਵੱਡਾ।
ਹੂੰ ਹੂੰ ਕਿੰਨੀ ਤਰੀਕ ਨੂੰ ਲਾ ਰਹੇ ਹੋ ਕੈਂਪ?
29 ਜੁਲਾਈ ਜਿਹੜੀਆਂ ਹੋਣੇ ਆ 2024 ਦੇ ਵਿੱਚ ਲਾ ਰਹੇ ਹਾਂ।
ਹੂੰ
ਤਾਂ ਉਹਦੇ ਵਿੱਚ free checkup, free lens operation, ਦਵਾਈ ਤੇ ਐਨਕ ਵੀ ਸਾਰੀ ਫ੍ਰੀ ਦੇਣੀ ਆ। ਉਹਦੇ ਨਾਲ ਟਰਾਈਸਾਈਕਲਸ ਤੇ ਵੀਲ ਚੇਅਰਸ, ਨਾਲ ਸਿਲਾਈ ਮਸ਼ੀਨ ਵੀ ਸਾਰਾ ਫ੍ਰੀ ਦਿੱਤੇ ਜਾਣੀ ਆ।
ਹੂੰ
ਪਹਿਲਾਂ ਆਪਣੇ ਬੰਦੇ ਟੀਮ ਆਪਣੀ ਗਈਆਂ, 3 ਮਹੀਨੇ ਚੱਲੇ ਆ, ਘਰ ਘਰ ਉਹ ਸਾਰੇ ਏਰੀਆ ਗਾ। ਤਾਂ ਹੁਣ ਉਹ ਸਰਵੇ ਨੀਅਰਲੀ ਇਨਫ ਹੋ ਗਈ ਆ, ਤੇ ਨੈਕਸਟ ਵੀਕ ਸਾਰੇ ਇਹ ਉਹਨਾਂ ਨੂੰ ਫਾਈਨਲ ਕਰਕੇ ਤਾਂ ਆਪਾਂ ਉਸ ਦਿਨ ਨੂੰ ਸਾਰਾ ਇਹ ਕਰਨਾ।
ਹੂੰ
ਬਾਕੀ ਜਿੰਨੇ ਅੱਖਾਂ ਦੇ ਆ ਗਏ ਚੈੱਕਅਪ ਕਰਾਉਣ ਜਾਂ ਜਿੰਨੇ ਬਾਅਦ 'ਚ ਆਪਰੇਸ਼ਨ ਆ, ਉਹ ਸਾਰੀ ਦਿਹਾੜੀ ਬੰਦ ਨਹੀਂ ਡਾਕਟਰ ਕਰੂਗੇ, ਚਾਹੇ ਰਾਤ ਦੇ 12 ਵੱਜਣ, ਜਿੰਨੇ ਵੀ ਆ ਗਏ ਚੈੱਕਅਪ ਕਰਾਉਣ, ਜਿਨ੍ਹਾਂ ਦੇ ਵੀ ਕਿਸੇ ਐਨਕ ਦੇਣੀ ਆ, ਦਵਾਈ ਦੇਣੀ ਆ, ਆਪਰੇਸ਼ਨ ਸਾਰਾ ਦੇਖ ਕੇ ਉਹਨਾਂ ਨੂੰ ਭੇਜਦੇ ਆ।
ਹੂੰ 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 ਅੱਛਾ, ਕਿੰਨੇ ਲੋਕਾਂ ਦਾ ਐਸਟੀਮੇਟ ਲੱਗ ਗਿਆ ਤੁਹਾਨੂੰ ਵੀ ਕਿੰਨੇ ਕੁ ਲੋਕ ਆ ਸਕਦੇ ਆ?
ਹਾਂਜੀ, ਇਸ ਵੇਲੇ ਨਾ ਬਹੁਤ ਵੱਡਾ ਕੈਂਪ ਲੱਗ ਰਿਹਾ, the biggest camp we ever done.
ਹੂੰ ਹੂੰ
ਉਹਦੇ ਵਿੱਚ ਨਾ, ਸੌਰੀ ਮੈਂ ਵਿੱਚ ਇੰਗਲਿਸ਼ ਬੋਲੀ, ਤਾਂ ਉਹਦੇ ਵਿੱਚ ਇੱਦਾਂ ਸੀਗਾ ਵੀ ਲਾਸਟ ਈਅਰ ਮੇਰੀ ਇੱਥੇ ਮੀਟਿੰਗ ਹੋਈ ਸੀਗੀ ਗੁਰਪ੍ਰੀਤ ਭਗਵੰਤ ਮਾਨ ਜੀ ਨਾਲ, ਤਾਂ ਉਹਨੇ ਕਿਹਾ ਸੀਗਾ।
ਕੋਈ ਗੱਲ ਨਹੀਂ। ਗੁਰਪ੍ਰੀਤ ਕੌਰ ਮਾਨ?
ਹਾਂਜੀ।
ਜੋ
ਮਾਨ ਸਾਹਿਬ ਦੇ ਸੀਐਮ ਸਾਹਿਬ ਦੇ ਵਾਈਫ। ਤਾਂ ਉਹਨਾਂ ਨਾਲ ਮੀਟਿੰਗ ਹੋਈ ਸੀ, ਤਾਂ ਉਹਨਾਂ ਨੂੰ ਪਤਾ ਸੀਗਾ ਵੀ ਅਸੀਂ ਕੈਂਪ ਲਾਉਂਦੇ ਆ। ਤਾਂ ਗੱਲ ਚੱਲਦਿਆਂ ਚੱਲਦਿਆਂ ਉਹ ਕਹਿੰਦੇ ਤੁਸੀਂ ਸਾਡੇ ਇਲਾਕੇ 'ਚ ਲਾਓ। ਤਾਂ ਅੱਜ ਲਾਉਣਾ ਸੀ ਅਸੀਂ ਹੋਰ ਕਿਸੇ ਇਲਾਕੇ ਦੇ ਵਿੱਚ। ਇੱਦਾਂ ਦੋ ਤਿੰਨ ਵਾਰੀ ਅੱਗੇ ਸਾਨੂੰ ਹੋਇਆ ਆ। ਚਲੋ ਮੈਂ ਕਿਹਾ ਕੋਈ ਨਹੀਂ, ਆਪਾਂ ਤਾਂ ਕੈਂਪ ਲਾਉਣਾ ਸੀ, ਤਾਂ ਸੇਵਾ ਕਰਨੀ, ਜਿੱਥੇ ਮਰਜ਼ੀ ਕਰ ਸਕਦੇ ਹਾਂ।
ਅੱਛਾ, ਉਹਨਾਂ ਨੇ ਤੁਹਾਨੂੰ ਕਿਹਾ, ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਨੇ ਕਿਹਾ ਵੀ ਸਾਡੇ ਧੂਰੀ ਦੇ ਵਿੱਚ ਲਾਓ ਤੁਸੀਂ।
ਧੂਰੀ ਵਿੱਚ ਲਾਓ। ਤਾਂ ਮੈਨੂੰ ਉਹ ਏਰੀਆ ਦਾ ਬਾਹਲਾ ਪਤਾ ਨਹੀਂ ਸੀਗਾ ਉਧਰ, ਮੈਂ ਬਾਹਲਾ ਵੀ ਕਾਫੀ ਫਿਰਿਆ ਹਾਂ, ਪਰ ਉਹ ਏਰੀਆ ਮੈਨੂੰ ਪਤਾ ਨਹੀਂ ਸੀਗਾ ਧੂਰੀ ਕਿੱਦਾਂ ਦਾ। ਤਾਂ ਉਹ ਕਹਿੰਦੇ ਸਾਡੀ ਗਰੀਬੀ ਬਹੁਤ ਆ, ਕਿ ਜ਼ਰੂਰ ਦੇਖੋ ਤੁਸੀਂ ਉੱਧਰ ਨੂੰ। ਸੋ ਮੈਂ ਕਿਹਾ ਚਲੋ ਨਾ ਗੱਲਬਾਤ ਕਰ ਲਈ, ਚਲੋ ਤੁਹਾਡੇ ਉੱਥੇ ਲਾਣੇ, ਪਰ ਮੈਂ ਇੱਕ ਵਾਰੀ ਦੇਖਣਾ ਚਾਹੁੰਦਾ ਸੀਗਾ। ਤਾਂ ਅਸੀਂ ਫਿਰ ਉਹ ਤੋਂ ਬਾਅਦ ਗਏ ਸੀਗੇ ਆਪਣੀ ਸਾਰੀ ਟੀਮ, ਤਾਂ ਅਸੀਂ ਦੇਖੇ ਆਉਂਦੇ ਹਾਂ। ਦੇਖਣ ਨੂੰ ਤਾਂ ਚਲੋ ਰੋਡ ਆਹ ਦੂਜੇ ਇੰਟਰਲੋਕਿੰਗ ਲੱਗੀ ਵਾ, ਸਾਰਾ ਕੁਝ, ਘਰ ਵੀ ਲੱਗਦੇ ਸੀਗੇ, ਪਰ ਜਦੋਂ ਅਸੀਂ ਘਰ ਘਰ ਜਾਣ ਲੱਗਦੇ ਨਾ, ਬਹੁਤ ਜ਼ਿਆਦਾ ਗਰੀਬੀ ਸੀਗੀ, ਦੇਖ ਨਹੀਂ ਹੁੰਦਾ ਸੀਗਾ, ਲੋਕੀ ਕੋ ਕੁਛ ਵੀ ਨਹੀਂ ਹੈਗਾ। ਤਾਂ ਉੱਥੇ ਬੜੀ ਮਨ ਨੂੰ ਆਇਆ, ਮੈਂ ਕਿਹਾ ਚਲੋ ਜ਼ਰੂਰ ਇੱਥੇ ਆਪਾਂ ਚੜ੍ਹ ਕੇ ਲਾਉਂਦੇ ਹਾਂ। ਤਾਂ ਹੁਣ ਅਸੀਂ we expecting around about 12,000 people on the day ਇਹ ਅਟੈਂਡ ਕਰੂਗੇ ਸਾਰੇ ਜਣੇ ਉੱਥੇ। ਹਾਂਜੀ।
ਠੀਕ ਹੈ। ਇਸ ਤੋਂ ਪਹਿਲਾਂ ਕਿੰਨੀ ਵਾਰ ਕੈਂਪ ਲਗਵਾ ਚੁੱਕੇ ਹੋ ਤੁਸੀਂ?
ਹਾਂਜੀ, ਆਹ 12ਵਾਂ ਕੈਂਪ ਹੈ ਜੀ।
ਇਹ 12ਵਾਂ ਕੈਂਪ?
ਹਾਂਜੀ।
ਹਰ ਸਾਲ ਲਗਵਾਉਂਦੇ ਹੋ?
ਹਰ ਸਾਲ ਹੀ ਲਾਉਂਦੇ ਹਾਂ, ਹਾਂਜੀ।
ਕੋਈ ਦਿਨ ਮਿੱਥਿਆ ਹੋਇਆ ਤੁਸੀਂ?
ਨਹੀਂ ਜੀ, ਦਿਨ ਨਹੀਂ ਹੋਈ, ਜਿਹੜਾ ਮਰਜ਼ੀ ਹਨਾ, ਮਹਾਰਾਜ ਜੀ ਦਿਨ ਨੂੰ ਇੱਦਾਂ ਰੱਖਦੇ, ਆਪਣਾ ਸਾਰੇ ਸੱਤੇ ਨੇ ਇੱਕੋ ਜਿਹਾ ਹੀ ਆ। ਹਾਂਜੀ।
ਕੀ ਅਹਿਸਾਸ ਕਿਹੋ ਜਿਹਾ ਹੁੰਦਾ ਜਦੋਂ ਤੁਸੀਂ ਕਿਸੇ ਦੀ ਹੈਲਪ ਕਰ ਦਿੰਦੇ ਹੋ, ਕਿਸੇ ਦੀ ਮਦਦ ਕਰ ਦਿੰਦੇ ਹੋ?
ਜੀ।
ਔਰ ਉਸ ਤੋਂ ਬਾਅਦ ਕੀ ਕੀ ਅਹਿਸਾਸ ਤੁਹਾਨੂੰ ਫੀਲ ਹੁੰਦਾ?
ਜਿੱਦਾਂ ਮੈਂ ਥੋੜ੍ਹਾ ਜਿਹਾ ਦੱਸਣ ਲੱਗਾ, ਕੱਲ੍ਹ ਅਸੀਂ ਜਦੋਂ 12 ਫੈਮਲੀਆਂ ਉੱਥੇ ਮੈਂ ਗਿਆ ਸੀ, ਉੱਥੇ ਪੈਲਸ ਵਿੱਚ ਨਾ ਆਪਾਂ ਸੈਟਅਪ ਕਰਦੇ ਹੁੰਦੇ ਹਾਂ, ਤੇ ਮੈਂ ਜਾ ਕੇ ਆਪਣੇ ਜ਼ਰੂਰ ਕਰਦਾ ਦੇਖ ਕੇ ਵੀ ਕਿੱਥੇ ਕਿਹਨੇ ਬਹਿਣਾ, ਕਿੱਦਾਂ ਕਰਨੀ ਆ। ਤਾਂ ਅਸੀਂ ਨੋਰਮਲੀ ਅੱਗੇ ਨਾ ਪਹਿਲਾਂ ਆਪਣੇ ਕੋਈ ਨਾ ਕੋਈ ਆਪਣੇ ਸਟਾਰ ਆਉਂਦੇ ਆ, ਗ੍ਰੇਟ ਖਲੀ ਮੇਰਾ ਫਰੈਂਡ ਆ, ਬਿੰਨੂ ਢਿੱਲੋਂ ਜੀ, ਇਹਦੇ ਸਾਰੇ ਆਉਂਦੇ ਅੱਗੇ, ਦੇਵ ਗੌੜ ਜੀ ਆਏ ਹੋਆ। ਇਹ ਤਾਂ ਇਸ ਵੇਲੇ ਜਦੋਂ ਇਸੇ ਆਪਾਂ ਦੌਰਾ ਕਰਦੇ ਪਿੰਡ ਦਾ ਨਾ, ਉੱਥੇ ਕੁੜੀਆਂ ਨੇ, ਥੋੜ੍ਹੇ ਮੁੰਡੇ ਵੀ ਖੜ੍ਹੇ ਸਾਰੇ ਨੇ, ਉਹ ਸਾਨੂੰ ਕਹਿੰਦੇ ਸਾਨੂੰ ਪਤਾ ਵੀ ਤੁਸੀਂ ਅੱਗੇ ਸਟਾਰ ਲੈ ਕੇ ਆਉਂਦੇ, ਸਾਡੇ ਵੀ ਕੋਈ ਨਾ ਕੋਈ ਸੁਪਰ ਸਟਾਰ, ਉਹਨੇ ਇੱਦਾਂ ਹੀ ਕਹਿ ਤਾ ਵਿਚਾਰੇ ਨੇ। ਤਾਂ ਮੈਂ ਕਿਹਾ ਚਲੋ ਕੋਸ਼ਿਸ਼ ਕਰਾਂਗੇ। ਕਹਿੰਦੇ ਨਹੀਂ ਨਹੀਂ ਕੋਸ਼ਿਸ਼ ਨਹੀਂ, ਪਲੀਜ਼ ਤੁਸੀਂ ਕੋਈ ਨਾ ਕੋਈ ਜ਼ਰੂਰ ਲੈ ਕੇ ਆਓ, ਸਾਡਾ ਵੀ ਰੂਹ ਹੈ, ਸਾਡੇ ਅਸੀਂ ਗਰੀਬ ਹਾਂ, ਅਸੀਂ ਕਿਸੇ ਨਾ ਕਿਸੇ ਸੁਪਰ ਸਟਾਰ ਨੂੰ ਮਿਲ ਸਕਦੇ ਹਾਂ। ਤਾਂ ਫਿਰ ਇਸ ਵਾਸਤੇ ਸ਼ਿਲਪਾ ਸ਼ੈਟੀ ਜੀ ਆ ਰਹੇ ਆ।
ਕੌਣ ਆ ਰਹੇ?
ਸ਼ਿਲਪਾ ਸ਼ੈਟੀ। ਜਿਹੜੇ ਬਾਲੀਵੁੱਡ ਦੇ ਮੈਗਾ ਸਟਾਰ ਆ ਬਾਲੀਵੁੱਡ ਦੇ, ਤਾਂ ਉਹ ਉੱਧਰ ਨੂੰ ਪਹੁੰਚ ਰਹੇ ਉੱਥੇ ਉੱਧਰ ਨੂੰ। ਤਾਂ ਉਹਨਾਂ ਦੀ ਰਿਕੁਐਸਟ, ਚਲੋ ਮੈਂ ਕਿਹਾ ਚਲੋ ਵਿਚਾਰਿਆਂ ਦੀ ਹੋਰ ਕੌਣ ਪੂਰੀ ਕਰੂਗਾ ਬੋਲੇ। ਤਾਂ ਉਹ ਕੱਲ੍ਹ ਫਿਰ ਜਦੋਂ ਮੈਂ ਤੁਹਾਨੂੰ ਦੱਸਿਆ, ਕੱਲ੍ਹ 11 ਫੈਮਲੀਆਂ ਆਈਆਂ ਸੀ, 15 ਫੈਮਲੀਆਂ ਸੌਰੀ, ਇੰਨੇ ਗਰੀਬ ਸੀਗਾ ਨਾ, ਮੈਂ ਵੀ ਰੋਇਆ, ਉਹ ਵੀ ਸਾਰੇ ਰੋਏ, ਇੰਨੀ ਗਰੀਬੀ ਕਿ ਇੱਕ ਮੁੰਡਾ ਯੰਗ ਜਿਹਾ ਸੀਗਾ, ਉਹ ਵਿਚਾਰੇ ਨੇ ਸੈਰ ਲੈ ਕੇ ਉਹ ਛਾਲ ਮਾਰਤੀ ਦੂਜੇ ਮੂਹਰੇ, ਆਪਣੇ ਟ੍ਰੇਨ ਦੇ ਮੂਹਰੇ। ਉਹ ਕੋਈ ਆਪਣਾ ਦੂਜਾ ਵਿਆਜ ਚੱਕਿਆ ਦੇ ਨਹੀਂ ਹੁੰਦਾ ਸੀਗਾ, ਕੰਮ ਹਾਲਾਤ ਮਾੜੇ ਹੋ ਗਏ, ਕੁਛ ਵੀ ਆ, ਕਾਫੀ ਇੱਦਾਂ ਫੀਲਿੰਗ ਆਈ। ਜਿੱਦਾਂ ਉਹਨੇ ਚਲੋ ਥੋੜ੍ਹੀ ਮਾਲੀ ਮਦਦ ਵੀ ਕੀਤੀ ਉੱਦਣ ਵੀ ਕੈਂਪ ਦੇ ਬਾਅਦ ਸਾਨੂੰ ਮਸ਼ੀਨਾਂ ਵੀ ਦੇਵਾਂਗੇ, ਟਰਾਈਸਾਈਕਲ ਜਿਹਨੂੰ ਚਾਹੀਦਾ ਸਾਰਾ ਕੁਛ। ਬਹੁਤ ਜ਼ਿਆਦਾ ਗਰੀਬੀ ਆ ਹਾਲੇ ਵੀ, ਲੱਗਦਾ ਇੱਦਾਂ ਵੀ ਪੰਜਾਬ ਠੀਕ ਠਾਕ ਆ, it's not. ਮੇਰੇ ਖਿਆਲ ਸਾਰੀ ਇੰਡੀਆ ਵੀ ਹੈਗੀ ਇੱਦਾਂ ਜੋ ਕੁਛ ਹੋ ਰਿਹਾ, ਪਰ ਕੋਸ਼ਿਸ਼ ਕਰਨੀ ਚਾਹੀਦੀ ਕਿ ਜੇ ਕੋਈ ਥੋੜ੍ਹੀ ਬਹੁਤੀ ਹੈਗੀ ਆ ਵੀ ਆਪਾਂ ਗਰੀਬਾਂ ਦੀ ਮਦਦ ਕਰੀਏ। ਕਾਫੀ ਬੈਡ ਆ।
ਕਈ ਵਾਰ ਤੁਸੀਂ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਇਮੋਸ਼ਨਲ ਹੋ ਗਏ, ਤੁਸੀਂ ਵੀ ਰੋਏ, ਉਹ ਲੋਕ ਵੀ ਰੋਏ, ਆਪਦਾ ਦਰਦ ਦੱਸਦੇ ਆ।
ਹਾਂਜੀ।
ਇਹੋ ਜਿਹੇ ਪਹਿਲਾਂ ਵੀ ਕਿੰਨੀ ਵਾਰ ਤੁਹਾਨੂੰ ਲੱਗਿਆ ਕਿ ਯਾਰ ਆਹ ਹਾਲਾਤ ਦੇਖ ਕੇ ਮਹਿਸੂਸ ਹੁੰਦਾ, ਇਮੋਸ਼ਨਲ ਹੋ ਜਾਂਦੇ ਹੋ?
ਬਹੁਤ ਜੀ, ਬਹੁਤ ਜੀ। ਪਰ ਜਾਣਾ ਪੈਂਦਾ ਨਾ ਤੁਹਾਨੂੰ, ਪਿੰਡਾਂ ਵਿੱਚ ਜਾਓ, ਘਰ ਘਰ ਜਾਓ, ਤੁਹਾਨੂੰ ਫੇਰ ਪਤਾ ਲੱਗਦਾ। ਜੇ ਤਾਂ ਉੱਦਾਂ ਹੀ ਤੁਸੀਂ you can't really feel it. ਜਾਣੀ ਤੁਸੀਂ ਮਹਾਰਾਜ ਕਹਿੰਦੇ ਜੇ ਗਰੀਬ ਰੱਬ ਨੂੰ ਮਿਲਣਾ, ਗਰੀਬ ਕੋਲ ਚੱਲ ਜਾਓ, ਉਹਦੀ ਕੋਈ ਵੱਡੀ ਖੁਆਇਸ਼ ਨਹੀਂ ਹੁੰਦੀ, ਪ੍ਰਸ਼ਾਦੇ ਦੋ ਹੁੰਦੇ ਵਿਚਾਰੇ ਜਾਂ ਕੋਈ ਤਾਂ ਕਹੂਗਾ ਕੁਛ।
ਹੂੰ ਹੂੰ
ਹੁਣ ਜੇ ਉੱਧਰ ਲੇਡੀ ਮਿਲੀ, ਕਹਿੰਦੇ ਸਾਡੀ 5 ਲੱਖ ਸਾਡੇ ਸਿਰ 'ਤੇ ਚੜ੍ਹ ਗਿਆ, ਤਾਂ ਜੋ ਹਸਬੈਂਡ ਹੈ ਨਹੀਂ ਜੀ, ਕੁਛ ਮਰ ਗਿਆ, ਜਿੱਦਾਂ ਕੁਛ ਵੀ ਹੋਊਗਾ, ਤਾਂ ਉਹ ਕਹਿੰਦੇ ਹੁਣ ਵਿਆਜ 'ਤੇ ਵਿਆਜ ਚੜ੍ਹੀ ਜਾਂਦਾ।
ਹੂੰ
ਤੇ ਜਿਹਨੇ ਪਿੰਡ ਦੇ ਆ, ਜਿਹਨੂੰ ਰਿਕੁਐਸਟ ਕਰਦੇ ਪਲੀਜ਼ ਤੁਸੀਂ ਕੁਛ ਕਰ ਦਿਓ, ਕਹਿੰਦੇ ਉਹ ਮੰਨਦੇ ਨਹੀਂ। ਉਹ ਕਿੱਥੇ ਜਾਓਗੇ, ਕਿਉਂ ਜਾਣ? ਚਲੋ ਅਸੀਂ ਥੋੜ੍ਹੀ ਬਹੁਤ ਮਦਦ ਕਰਾਂਗੇ ਜਿੱਦਾਂ ਆਪਾਂ ਤਾਂ ਸਾਰੇ ਤਾਂ ਨਹੀਂ ਕਰਕੇ ਕਾਫੀ ਆ ਨਾ ਕਰ ਕਰ ਤਾਂ।
ਹੂੰ ਹੂੰ
ਸੋ ਵੀ ਟਰਾਈ, ਆਪਾਂ ਕੋਸ਼ਿਸ਼ ਕਰੀ ਵੱਧ ਤੋਂ ਵੱਧ ਜਿੰਨੀ ਆਪਾਂ ਮਦਦ ਕਰ ਸਕਦੇ ਹਾਂ।
ਹੂੰ।
ਹਾਂਜੀ,
ਸੋ ਇਹ ਤੁਸੀਂ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਕਿ ਵੱਧ ਤੋਂ ਵੱਧ ਲੋਕ ਉੱਥੇ ਕੈਂਪ 'ਚ ਪਹੁੰਚਣਗੇ।
ਬਿਲਕੁਲ ਜੀ, ਬਿਲਕੁਲ, ਹਾਂਜੀ। ਉਹ ਆਪਣੇ ਉੱਥੇ TV 'ਤੇ ਵੀ ਚੱਲਦਾ, ਬੈਨਰ ਵੀ ਲਾਇਓ ਸਾਰੇ, ਪੋਸਟਰ ਵੀ ਸਾਰੇ ਲਾਇਓ ਆ।
ਅੱਛਾ, ਆਪਰੇਸ਼ਨ ਵਗੈਰਾ ਵੀ ਸਭ ਕੁਝ ਉੱਥੇ ਫ੍ਰੀ ਆਫ ਕੋਸਟ ਹੋ ਜਾਣਾ।
ਹਾਂਜੀ, ਉਦੋਂ ਆਪਾਂ ਚੈੱਕਅਪ ਕਰ ਲੈਣਾ, ਦੂਜੇ ਦਿਨ ਆਪਰੇਸ਼ਨ ਚੱਲ ਪੈਣੇ ਆ।
ਹੂੰ ਹੂੰ
ਉਹ 3 ਮਹੀਨੇ 5 ਮਹੀਨੇ ਜਿੰਨੇ ਚੱਲ, ਜਿੰਨੇ ਵੀ ਪੇਸ਼ੈਂਟ ਹੋ ਜਾਂਦੇ ਆ ਸਾਰੇ ਉਹ ਡਨ।
ਹੂੰ
ਫਿਰ ਆਫਟਰ ਕੇਅਰ ਵੀ ਹੈਗਾ, ਇਹ ਵੀ ਇਸ ਕਰਕੇ ਤਾਂ ਚਲੋ ਆਫਟਰ 100% ਆਫਟਰ ਕੇਅਰ ਆ।
ਹੂੰ ਹੂੰ ਹੂੰ।
ਹਾਂਜੀ
ਨਿੱਜਰ ਸਾਹਿਬ, ਹਾਲਾਤਾਂ ਦੀ ਮੈਂ ਗੱਲ ਕਰਾਂ, ਤੁਸੀਂ ਕਿਹਾ ਕਿ ਚੇਂਜਸ ਬਹੁਤ ਸਾਰੇ ਆ ਗਏ, ਬਹੁਤ ਸਾਰੇ ਲੋਕਾਂ ਨੂੰ 2000 ਬੰਦੇ ਨੂੰ ਰੁਜ਼ਗਾਰ ਦੇਣਾ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਸਾਰੇ ਲੋਕਾਂ ਨੂੰ ਤੁਸੀਂ ਰੁਜ਼ਗਾਰ ਦਿੱਤਾ।
ਜੀ
ਚਲੋ ਇਹਦੇ ਲਈ ਬਹੁਤ ਸਾਰੇ ਲੋਕ ਵੀ ਧੰਨਵਾਦ ਕਰਦੇ ਹੋਣਗੇ, ਸਾਨੂੰ ਵੀ ਚੰਗਾ ਲੱਗਿਆ ਕਿ ਬਹੁਤ ਤੁਸੀਂ ਪ੍ਰਾਊਡ ਫੀਲ ਕਰਾਉਣ ਵਾਲੀ ਗੱਲ ਹੈ ਕਿ 2000 ਬੰਦੇ ਨੂੰ ਸਾਡਾ ਪੰਜਾਬੀ ਜਾ ਕੇ ਇੰਗਲੈਂਡ ਦੇ ਵਿੱਚ ਰੁਜ਼ਗਾਰ ਦੇ ਰਿਹਾ, ਤਾਂ ਬਹੁਤ ਮਾਣ ਵਾਲੀ ਗੱਲ ਆ।
ਹਾਂਜੀ ਜੀ, ਬਿਲਕੁਲ, ਹਾਂਜੀ ਜੀ
ਔਰ ਹੁਣ ਦੇ ਹਾਲਾਤਾਂ ਦੇ ਬਾਰੇ ਮੈਂ ਚਰਚਾ ਜ਼ਰੂਰ ਕਰਨੀ ਚਾਹੁੰਦਾ ਕਿ ਅੱਜ ਦੇ ਹਾਲਾਤ ਕਿਹੋ ਜਿਹੇ ਨੇ ਉੱਥੇ, ਕਿਉਂਕਿ ਹੁਣ ਲੋਕ ਜਿਹੜੇ ਤੁਸੀਂ ਹਾਲਾਤਾਂ 'ਚ ਜਿੰਨਾ ਵੇਲੇ ਤੁਸੀਂ ਗਏ ਸੀਗੇ ਉਸ ਸਮੇਂ ਕਿਵੇਂ ਗੱਡੀ ਟਰੈਕ ਦੇ ਵਿੱਚ ਉੱਪਰ ਸੀਗੀ ਉੱਥੋਂ ਦੇ ਸਿਸਟਮ ਦੀ, ਔਰ ਹੁਣ ਕਿਵੇਂ ਹਾਲਾਤ, ਹੁਣ ਕਹਿੰਦੇ ਮੰਦੀ ਜ਼ਿਆਦਾ ਉੱਥੇ ਚੱਲ ਰਹੀ ਹੈ।
ਜੀ ਜੀ। ਕੰਮ ਉੱਥੇ ਹੈ ਨਹੀਂ ਉਹ,
ਹੂੰ
ਤਾਂ ਲੋਕੀ ਇੱਥੋਂ ਜਾਈ ਬਹੁਤ ਜਾਂਦੇ ਆ, ਕੁੜੀਆਂ ਵੀ ਅਤੇ ਮੁੰਡੇ ਵੀ।
ਹੂੰ
ਤਾਂ ਮੈਂ ਕਹਿੰਦਾ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਸੋਚਣਾ ਚਾਹੀਦਾ ਕਿਸੇ ਨੂੰ ਬਾਹਰ ਜਾਣ ਤੋਂ ਪਹਿਲਾਂ ਵੀ ਇੰਨੇ ਇੰਨੇ ਪੈਸੇ ਲਾ ਕੇ ਜਾ ਰਹੇ ਆ।
ਹੂੰ ਹੂੰ
ਸੁਣਦੇ ਆ, ਮੈਂ ਕਿਹੜਾ ਪਰਸਨਲੀ ਕਿਸੇ ਨੇ ਡੀਲ ਕੀਤਾ, ਕਿਸੇ ਨੇ 20 ਲੱਖ, ਕਿਸੇ ਨੇ 30 ਲੱਖ, ਬਹੁਤ ਵੱਡੀ ਅਮਾਊਂਟ ਆ।
ਹੂੰ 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 ਬਹੁਤ ਵਧੀਆ।
ਤਾਂ ਇਹਨੂੰ ਇੰਨੇ ਪੈਸੇ ਕਰਕੇ ਤੇ ਉੱਥੇ ਮੂਹਰੇ ਕੰਮ ਹੈ ਨਹੀਂ, ਵਿਹਲੇ ਬੈਠੇ ਆ।
ਹੂੰ
ਤਾਂ ਜਾਂ ਜਿਹੜੇ ਕੋਈ ਕੰਮ ਕਰਦੇ ਆ, ਬਿਲਡਰ ਨਾਲ ਕਹਿ ਲਓ ਜਾਂ ਹੋਰ ਕਿਤੇ ਕਰਦੇ ਆ, ਉਹਨਾਂ ਨੂੰ ਬਹੁਤ ਐਡਵਾਂਟੇਜ ਉਹਨਾਂ ਦੀ ਟੇਕ ਹੋ ਰਹੀ ਆ, ਬਹੁਤ ਇਨਕਮ ਉਹਨਾਂ ਨੂੰ ਘੱਟ ਮਿਲ ਰਹੀ ਹੈ ਦਿਹਾੜੀ ਦੀ, ਤਾਂ ਵੇਜਿਸ ਜ਼ਿਆਦੀਆਂ ਆ, ਤਾਂ ਪਰ ਕਰਕੇ ਉਹਨਾਂ ਕੋਲ ਕੁਛ ਹੈ ਨਹੀਂ ਉਹ, ਰਾਈਟ, ਉਹ ਜਾ ਕੇ ਉਹਨਾਂ ਲਈ ਉੱਦਾਂ ਹੀ ਕੰਮ ਕਰੀ ਜਾਂਦੇ ਆ।
ਹੂੰ ਹੂੰ
ਸੋ ਰੀਲੀ ਅੱਜ ਕੱਲ੍ਹ ਸੋਚਣਾ ਚਾਹੀਦਾ, ਸਮੇਂ ਉਹ ਸਮੇਂ ਨਹੀਂ ਹੈਗੇ ਜਿੱਦਾਂ ਜਾਂਦਾ ਬੰਦਾ ਜਿਸ ਦਾ ਕੰਮ ਮਿਲ ਜੂਗਾ।
ਹੂੰ ਹੂੰ
it's very big struggle ਨੇ ਆ, it's not recession, ਪਰ ਰਿਸੈਸ਼ਨ ਵਾਂਗੂ ਹੀ ਆ।
ਹੂੰ।
ਤਾਂ ਮੈਂ ਤਾਂ ਐਡਵਾਈਸ ਕਰੂੰਗਾ ਜੇ ਇੱਥੇ ਕੋਈ ਇੰਨੇ ਪੈਸੇ ਖਰਚਣ ਨਾਲੋਂ they shouldn't go, they should ਇੱਥੇ ਟਰਾਈ ਉਹਨਾਂ ਨੂੰ ਕਰਨੀ ਚਾਹੀਦੀ ਆ। ਇੱਥੇ ਕੋਈ ਨੂੰ ਬਿਜ਼ਨਸ ਸੈੱਟ ਕਰ ਲੈਣ, ਕੋਈ ਨਾ ਕੋਈ ਹੋਰ ਕੁਛ ਕਰ ਲੈਣ, ਪਰ ਉੱਥੇ ਜੇ ਕੰਮੇ ਜਾ ਕੇ ਮਿਲਦਾ ਕਾਹਦੇ ਭੇਜੀ ਜਾਂਦੇ ਇੱਥੋਂ ਚੱਕਰ, it's not ਸਹੀ ਨਹੀਂ ਲੱਗ ਰਿਹਾ, ਜੋ ਮੈਨੂੰ ਆਪਣਾ ਫੀਲਿੰਗ ਆ।
ਇਹ ਹਾਲਾਤ ਹੋਏ ਕਿਉਂ ਆ?
ਕਿ ਲੋਕ ਜ਼ਿਆਦਾ ਚਲੇ ਗਏ ਉੱਥੇ ਜਾਂ ਵਜ੍ਹਾ ਕੀ ਲੱਗਦੀ ਤੁਹਾਨੂੰ?
ਹਾਂਜੀ, ਪਹਿਲਾਂ ਹੀ ਨਹੀਂ ਹੈ ਨਾ, ਉਹਨੇ ਇੰਗਲਿਸ਼ ਗਵਰਨਮੈਂਟ ਨੇ, ਬ੍ਰਿਟਿਸ਼ ਗਵਰਨਮੈਂਟ ਨੇ ਨਾ ਦੂਜਾ ਸਿਸਟਮ ਜਿਹਾ ਖੋਲ੍ਹਤਾ ਸੀਗਾ, ਵਰਕ ਪਰਮਿਟ ਸਿਸਟਮ, ਤਾਂ ਉਹ ਸਾਰੇ ਉਧਰ ਨੂੰ ਫਲੱਡ ਹੋ ਗਿਆ।
ਹੂੰ ਹੂੰ
ਤਾਂ ਹੁਣ ਉਹਨੇ ਵੇਜਿਸ ਚੇਂਜ ਕਰਤੀ ਆ ਕਿ ਥੋੜ੍ਹੀ ਜਿਹੀ ਘੱਟ ਵੇਜਿਸ, ਉਹ ਖੜੇ 39,000 ਆ ਜਿੱਦਾਂ ਉਹਨਾਂ ਨੂੰ ਪੇ ਕਰਨਾ ਪੈਣਾ, ਕੁਛ ਸਮਥਿੰਗ ਲੱਗਦਾ, ਮੈਨੂੰ ਬਾਹਲਾ ਨਹੀਂ ਪਤਾ ਕੁਛ।
ਹੂੰ
ਹੁਣ ਮੈਂ ਥੋੜ੍ਹਾ ਜਿਹਾ ਪਿੱਛੇ ਹੋ ਰਿਹਾ ਕੰਮ ਤੋਂ, ਤਾਂ retirement sort of taken retirement, ਹੁਣ ਨਿਆਣੇ ਚਲਾਉਂਦੇ ਆ।
ਹੂੰ ਹੂੰ
ਤਾਂ ਇਹ ਜਦ ਪਤਾ ਆ, ਜਦ ਸਾਰਿਆਂ ਨੂੰ ਪਤਾ ਆ ਬਈ sort of like recession ਨਹੀਂ, ਪਰ ਰਿਸੈਸ਼ਨ ਵਾਂਗੂ ਆ, ਤਾਂ ਹੁਣ ਓਬਰਾਏ ਜੀ ਵੀ ਆ, ਹੋਰ ਵੀ ਆ, ਉਹ ਦੱਸਦੇ ਆ ਤੁਹਾਨੂੰ ਬਾਰ ਬਾਰ ਵੀ ਤੁਸੀਂ ਉੱਦਾਂ ਨਾ ਜਾਓ, ਇੰਨੇ ਪੈਸੇ ਖਰਚ।
ਹੂੰ ਹੂੰ ਹੂੰ
ਜਾਂ ਮੇਰੇ ਵੀ ਨੋਨ ਆ ਓਬਰਾਏ ਸਾਹਿਬ ਜੀ ਵੀ, ਮੇਰੇ ਫਰੈਂਡ ਆ ਨਾ ਆ ਫਿਰ।
ਹੂੰ ਹੂੰ ਐਸਪੀ ਸਿੰਘ ਓਬਰਾਏ।
ਹਾਂਜੀ, ਤਾਂ ਉਹ ਵੀ ਇਹ ਐਡਵਾਈਸ ਕਰਦੇ ਆ, ਕੁੜੀਆਂ ਨੂੰ ਭੇਜੋ, ਸੋਚ ਕੇ ਭੇਜੋ, ਸਾਰਾ ਕੁਛ। ਸਾਰੇ canada ਵੀ ਇਹ ਹਾਲਾਤ ਆ, canada ਵੀ ਹੁਣ ਬੇਸਮੈਂਟਾਂ ਭਰੀਆਂ ਪਈਆਂ, ਉੱਥੇ ਕੋਈ ਕੰਮ ਨਹੀਂ ਮਿਲਦਾ ਉੱਦਾਂ ਹੀ।
ਹੂੰ ਆ ਬੇਸਮੈਂਟਾਂ ਭਰੀਆਂ ਪਈਆਂ ਕਹਿੰਦੇ। ਹੂੰ
ਕੁਆਇਟ ਸੈਡ ਆ, ਜਿਹੜੇ ਆਪਣੇ ਹੁਣ ਹਾਲੇ ਵੀ ਨਹੀਂ ਸਮਝ ਰਹੇ।
ਹੂੰ
ਹੁਣ ਆ ਵੀ ਵਾਪਸ ਕਾਫੀ ਸੀ ਕੈਨੇਡਾ ਤੋਂ, ਮੇਰੇ ਫਰੈਂਡ ਆਉਂਦੇ ਆ ਜਲੰਧਰ ਤੋਂ, ਉਹਨਾਂ ਦੇ ਗਾਹਾਂ ਫਰੈਂਡਾਂ ਦੇ ਲੜਕੇ ਲੜਕੀਆਂ ਮੁੜ ਕੇ ਆਏ ਆ ਬਹੁਤ, ਉਹ ਤੇ ਕੰਮ ਨਹੀਂ ਮਿਲ ਰਿਹਾ।
ਹੂੰ ਹੂੰ ਹੂੰ।
ਹਾਂਜੀ,
ਤੁਹਾਡੀ ਕੰਪਨੀ ਤੁਸੀਂ UK ਤੱਕ ਹੀ, ਯੂਰਪ ਦੇ ਹੋਰ ਕੰਟਰੀਜ਼ ਦੇ ਵਿੱਚ ਵੀ ਕੰਮਕਾਜ ਦੇਖਦੇ ਹੋ?
ਉੱਦਾਂ ਅਸੀਂ ਕਾਫੀ ਕੰਮ ਕੀਤਾ ਇੰਗਲੈਂਡ ਤੋਂ ਬਾਹਰ ਵੀ, ਦੁਬਈ ਵੀ ਆਪਣਾ ਕੰਮ ਹੈਗਾ ਆ।
ਹੂੰ ਹੂੰ
ਤਾਂ ਬੇਸਿਕਲੀ ਉਹਦਾ ਮੇਨ ਕੰਮ ਜਿਹੜਾ ਆਪਣੇ ਇੰਗਲੈਂਡ ਵਿੱਚ ਹੀ ਆ।
ਹੂੰ ਹੂੰ।
ਹਾਂਜੀ,
ਔਰ ਇਸ ਚੀਜ਼ ਨੂੰ ਕਿਵੇਂ ਤੁਸੀਂ ਦੇਖਦੇ ਹੋ, ਕਿਉਂਕਿ ਉੱਥੇ ਜਾ ਕੇ ਤੁਸੀਂ ਕੰਮਕਾਜ ਸ਼ੁਰੂ ਕੀਤਾ ਔਰ ਅਗਲੀ ਪੀੜ੍ਹੀ ਨੇ ਟੇਕ ਓਵਰ ਸੇਮ ਤੁਹਾਡੇ ਵਾਲਾ ਹੀ ਕੰਮਕਾਜ ਜਾਂ ਅਗਲੀ ਪੀੜ੍ਹੀ ਦੀ ਸੋਚ ਵਿਚਾਰਧਾਰਾ ਥੋੜ੍ਹੀ ਬਹੁਤ ਵੱਖਰੀ ਹੈ, ਜਾਂ ਤੁਸੀਂ ਉਹਨਾਂ ਨੂੰ ਪੰਜਾਬ ਦੇ ਨਾਲ ਜੋੜ ਕੇ ਰੱਖਿਆ ਅਗਲੀ ਪੀੜ੍ਹੀ ਨੂੰ?
ਦੇ ਵਰਕ। ਹਾਂਜੀ, ਉਹ ਨਹੀਂ ਹੋਣਾ ਹੁਣ ਜਿਹੜੇ ਕੈਂਪ ਆ, ਆਪਣੀ ਫੈਮਿਲੀ ਆ ਰਹੇ ਆ, ਤਾਂ they have ਉਹ ਤੱਕ ਨੈਕਸਟ ਲੈਵਲ ਤੇ ਲੈ ਗਏ ਆ, ਵਿਚ ਆਮ ਵੈਰੀ ਲੱਕੀ।
ਹੂੰ ਅੱਛਾ, ਹੋਰ ਮਿਹਨਤ ਕੀਤੀ ਮੁੰਡਿਆਂ ਨੇ।
ਜੇ ਨਿਆਣੇ ਬਹੁਤ ਮਿਹਨਤ ਕੀਤੀ, ਹਾਂਜੀ, ਲੜਕੀ ਵੀ ਨਾਲ ਹੀ ਆ ਤੇ ਹਾਂਜੀ, ਤਿੰਨੇ ਜਾਣੇ ਆ, ਬਹੁਤ ਜ਼ਿਆਦਾ ਸਕਸੈਸ ਕਰ ਰਹੇ ਆ, they getting, ਚਲੋ ਮਹਾਰਾਜ ਕਿਰਪਾ, it's very very good.
ਹੂੰ ਹੂੰ ਬੇਟੀ ਨੇ ਵੀ। ਹੂੰ ਕਿਉਂਕਿ Nijjar Sahib, sorry ਮੈਂ ਰੋਕਣਾ ਚਾਹੁੰਦਾ, ਕਿਉਂਕਿ ਇਹ ਕਿਹਾ ਜਾਂਦਾ ਤੁਸੀਂ ਬਹੁਤ ਲੱਕੀ ਆਪਣੇ ਆਪ ਨੂੰ ਮੰਨਦੇ ਹੋ, ਚਲੋ ਜਿਨ੍ਹਾਂ ਨੇ ਹੋਰ ਮਿਹਨਤ ਕੀਤੀ ਔਰ ਹੋਰ ਅੱਗੇ ਲੈ ਕੇ ਜਾ ਰਹੇ ਕੰਪਨੀ ਨੂੰ, ਪਰ ਇਹ ਕਿਹਾ ਜਾਂਦਾ ਕਿ ਉੱਥੇ ਜਾ ਕੇ ਨਿਆਣੇ ਜਿਹੜੇ ਆ ਪਰਵਰਿਸ਼ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ, ਨਹੀਂ ਤਾਂ ਕਹਿੰਦੇ ਕਿਸੇ ਦਾ ਰਾਹ ਇੱਧਰ ਨੂੰ ਹੋ ਜਾਂਦਾ, ਕਿਸੇ ਦਾ ਰਾਹ ਇੱਧਰ ਨੂੰ ਹੋ ਜਾਂਦਾ, ਰੋਟੀ ਨਹੀਂ ਪੁੱਛਣ ਵਾਲੇ ਹੈਗੇ।
ਜੀ
ਹਾਲਾਂਕਿ ਚਲੋ ਇੱਥੇ ਵੀ ਹਾਲਾਤ ਇੱਦਾਂ ਦੇ ਹੋ ਜਾਂਦੇ ਆ ਬੱਚੇ ਕਹਿੰਦੇ, ਪਰ ਉੱਧਰ ਦਾ ਮਾਹੌਲ ਹੀ ਥੋੜ੍ਹਾ ਜਿਹਾ ਵੈਸਟ ਦਾ ਕਲਚਰ ਹੈ ਇਹ।
ਜੀ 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 ਬਿਲਕੁਲ, ਤੁਸੀਂ ਸਹੀ ਹੈ ਗੱਲ ਵਿੱਚ, ਪਰ ਮਹਾਰਾਜ ਵੱਲੋਂ ਕਿਰਪਾ ਕਿ ਜਦੋਂ ਆਪਾਂ ਰੱਖ ਲਓ, ਮਹਾਰਾਜ ਵੱਲੋਂ ਕਿਰਪਾ ਕਿ ਆਪਾਂ ਲੱਕੀ ਹਾਂ, ਜਿਹੜੇ ਨਿਆਣੇ ਸਾਡੇ ਨੈਕਸਟ ਲੈਵਲ ਆ, ਰਿਸਪੈਕਟ ਵਾਈਜ਼ it's unbelievable, ਤੇ ਨਿਆਣੇ ਬਹੁਤ ਜ਼ਿਆਦਾ ਰਿਸਪੈਕਟ, ਸਪੈਸ਼ਲੀ ਗੁੱਡੀ, ਗੁੱਡੀਆਂ ਜਾਰੀਆਂ ਕਰਦੀਆਂ।
ਹੂੰ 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 ਅੱਛਾ, ਕਿੱਦਾਂ ਤੁਸੀਂ ਇਹ ਪੰਜਾਬ ਦੇ ਨਾਲ ਜੋੜ ਕੇ ਰੱਖਿਆ?
ਹਾਂਜੀ
ਆਉਂਦੇ ਜਾਂਦੇ ਰਹਿੰਦੇ ਆ ਪੰਜਾਬ ਉਹ?
ਹਾਂਜੀ, ਉਹ ਉੱਦਾਂ ਹੁਣ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਹੋ ਗਿਆ ਕਿ ਬਿਜ਼ਨਸ ਉਹ ਦੇ ਵੈਰੀ ਬਿਜ਼ੀ, ਪਰ ਹੁਣ ਆਏ ਹੋਏ ਕੈਂਪ ਤੇ।
ਹੂੰ ਘਰੇ ਬੱਚੇ ਜ਼ਿਆਦਾ ਪੰਜਾਬੀ ਬੋਲਦੇ ਫਿਰ ਆਪਸ ਦੇ ਵਿੱਚ ਜਾਂ?
ਹਾਂਜੀ, ਕੋਸ਼ਿਸ਼ ਕਰੀ ਦੀ ਆ ਬਿਲਕੁਲ, ਹਾਂਜੀ।
ਹੂੰ
ਚਲੋ ਉਹਦਾ ਮਾਹੌਲ ਥੋੜ੍ਹਾ ਜਿਹਾ ਉਹਨਾਂ ਦਾ, ਗੋਰੇ ਸਕੂਲੇ ਹਰ ਵੇਲੇ ਜਾਣਾ, ਕੁਛ ਵੀ ਇੱਦਾਂ ਥੋੜ੍ਹਾ ਜਿਹਾ ਟਰਾਈ ਕਰੀ ਦੀ ਆ।
ਹੂੰ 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 ਪਰ ਇਹ ਚੰਗੀ ਗੱਲ ਆ ਕਿ ਬੰਦਾ ਆਪਦੀ ਬੋਲੀ ਦੇ ਨਾਲ, ਮਾਂ ਬੋਲੀ ਦੇ ਨਾਲ ਜੁੜਿਆ ਰਵੇ, ਆਪਦੀਆਂ ਫਿਰ ਉਹ ਜੜ੍ਹਾਂ ਨਾਲ ਜੁੜੀ ਰੱਖਦੀ ਆ ਮਾਂ ਬੋਲੀ।
ਹਾਂਜੀ, ਬਿਲਕੁਲ। ਹਾਂਜੀ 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 ਨਹੀਂ, ਆਪਣੇ ਪੰਜਾਬੀ ਸਕੂਲ ਹੈਗੇ ਉੱਥੇ ਲਾਇਓ, ਬਹੁਤ ਨਿਆਣੇ ਹੋਰ ਵੀ ਜਾਂਦੇ ਆ।
ਹੂੰ
ਕੋਸ਼ਿਸ਼ ਕਰੀਏ ਆਪਾਂ ਬੈਸਟ ਟਰਾਈ ਵੀ ਪੰਜਾਬੀ ਬੋਲੀਏ, ਪਰ ਵਿੱਚ ਵਿੱਚ।
ਹੂੰ ਹੂੰ ਦੂਜਿਆਂ ਵੱਲ ਦੇਖਦੇ ਹੋ, ਆਪਦੇ ਬੱਚਿਆਂ ਵੱਲ ਦੇਖਦੇ ਹੋ ਤਾਂ ਉਹ
ਹਾਂਜੀ ਹਾਂਜੀ, ਬਹੁਤ ਪ੍ਰਾਊਡ ਹੈ, honest to God, grandkids we fantastic. ਹਾਂਜੀ।
ਕੀ ਕਰਨਾ ਚਾਹੀਦਾ ਬੱਚਿਆਂ ਨੂੰ, ਇਹ ਟਿਪਸ ਜ਼ਰੂਰ ਦੇ ਦਿਓ, ਕਿਉਂਕਿ ਤੁਸੀਂ ਤਾਂ ਹੁਣ ਰਿਟਾਇਰਮੈਂਟ ਵੀ ਦਾ ਕਹਿ ਰਹੇ ਹੋ ਕਿ ਰਿਟਾਇਰਮੈਂਟ ਲੈ ਲਈ ਹੈ ਤੁਸੀਂ।
ਜੀ ਜੀ ਜੀ
ਮਾਪਿਆਂ ਨੂੰ ਕੀ ਕਰਨਾ ਚਾਹੀਦਾ ਆਪਦੇ ਬੱਚਿਆਂ ਨੂੰ, ਖਾਸ ਤੌਰ ਤੇ ਜਿਹੜੇ ਬਾਹਰ ਬੱਚੇ ਪੈਦਾ ਹੋਏ ਆ ਜਾਂ ਬਾਹਰ ਜਿਹੜੇ ਗਰੋ ਕਰ ਰਹੇ ਆ, ਕਿਹੋ ਕੁ ਜੀ ਉਹਨਾਂ ਦੀ ਸਕੂਲਿੰਗ ਹੋਣੀ ਚਾਹੀਦੀ ਆ, ਕਿਸ ਤਰੀਕੇ ਦੇ ਨਾਲ ਉਹ ਹੋਵੇ ਕਿ ਭਾਈ ਬੱਚੇ ਕਹਿਣੇ ਸੁਣਨੇ ਦੇ ਵਿੱਚ ਰਹਿਣ?
ਜੀ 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 ਜੀ। ਮੈਂ ਜੀ you know if ਮੈਂ ਨਿੱਕੇ ਹੁੰਦੇ ਆਪਣੇ ਨਿਆਣਿਆਂ ਨੂੰ ਨਾਲ ਲੈ ਆਉਣ ਲੱਗ ਪਿਆ ਸੀਗਾ ਬਾਹਰ ਕੰਮ 'ਤੇ।
ਹੂੰ ਹੂੰ
There was only 10. Hard work, ਜਿਹੜਾ ਹਾਰਡ ਨਾਮ ਸਿਮਰਤ ਸੇਵਾ, it will always pay you back, always, ਹਮੇਸ਼ਾ ਹੀ।
ਹੂੰ ਹੂੰ
ਹਾਂਜੀ।
ਔਰ ਉਹ ਬੱਚੇ ਵੀ ਤੁਹਾਡੇ ਪ੍ਰਾਊਡ ਫੀਲ ਕਰਦੇ ਕਿ ਪਾਪਾ ਤੁਸੀਂ ਲੱਗੇ ਰਹੋ, ਜਾਂ ਕਈ ਵਾਰ ਐਵੇਂ ਕਹਿੰਦੇ ਕਿ ਨਹੀਂ ਛੱਡੋ, ਕੀ ਲੋਕਾਂ ਦੀ ਸੇਵਾ, ਇਹ ਉਹ?
ਨਹੀਂ ਜੀ, ਉਹ ਨਹੀਂ ਕਹਿੰਦੇ, ਉਹ ਮੇਰੇ ਨਾਲ ਆ।
ਹਾਂ,
ਹਾਂਜੀ,
ਬੱਚਿਆਂ ਦਾ ਪੂਰਾ ਆਲਵੇਜ਼ ਸਪੋਰਟ ਰਹਿੰਦਾ ਕਿ ਤੁਸੀਂ ਪ੍ਰਾਊਡ ਫੀਲ ਕਰਾ ਰਹੇ ਹੋ ਸਾਨੂੰ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਪੂਰੀ ਮਦਦ ਜਦੋਂ ਮਰਜ਼ੀ।
ਹੂੰ ਇੰਗਲੈਂਡ ਦੇ ਵਿੱਚ ਆਪਣੀ ਕਮਿਊਨਿਟੀ ਨੂੰ ਲੈ ਕੇ ਉੱਥੇ ਵੀ ਤੁਸੀਂ ਮਦਦ ਕਰਦੇ ਰਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ ਤੁਸੀਂ ਆਪਣਾ ਹੋਟਲ ਤਾਂ ਘਰ ਕਰਨਾ ਆਇਆ ਜੀ।
ਹੂੰ
ਹਾਂਜੀ, ਗੁਰੂ ਘਰਾਂ ਵਿੱਚ ਵੀ ਸਾਰੇ ਪਾਸੇ ਆਪਾਂ ਮਾਰੀ ਕਿਰਪਾ ਨਾਲ ਸੰਯੋਗ ਦੇਈਦਾ ਪੂਰਾ।
ਹੂੰ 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 ਔਰ ਜਿਸ ਤਰੀਕੇ ਨਾਲ ਜਦੋਂ ਤੁਸੀਂ ਗਏ ਸੀਗੇ ਸਰ, ਥੋੜ੍ਹਾ ਜਿਹਾ ਮੈਂ 2, 4, 5 ਮਿੰਟ ਹੋਰ ਲੈਣੇ ਤੁਹਾਡੇ, ਜਦੋਂ ਤੁਸੀਂ ਗਏ ਸੀਗੇ ਉਸ ਵੇਲੇ ਕਿਹੋ ਜਿਹਾ ਮਾਹੌਲ ਸੀ, ਔਰ ਬਦਲਾਅ ਜਿਹੜੇ ਮੈਂ ਚਾਹੁੰਦਾ ਦੱਸਿਓ ਜ਼ਰੂਰ ਕਿ ਸਿਸਟਮ ਦੇ ਵਿੱਚ ਕਿੱਦਾਂ ਕਦੇ ਬਦਲਾਅ ਆਏ ਆ, ਉਦੋਂ ਲੋਕ ਕੀ ਸੋਚਦੇ ਸੀਗੇ ਔਰ ਹੁਣ ਕੀ ਸੋਚਦੇ ਆ ਲੋਕ ਉੱਥੇ ਜਾ ਕੇ?
ਹਾਂਜੀ ਜੀ ਜੀ ਹਾਂਜੀ ਹਾਂਜੀ ਜੀ। ਅੱਛਾ ਜੀ, ਜਦੋਂ ਸਾਰੇ ਉਸ ਵੇਲੇ ਪਹਿਲਾਂ ਗਏ ਨਾ, ਸਾਡੇ ਫਾਦਰ ਸਾਹਿਬ ਵੀ, ਲੇਟਰ ਵੀ, ਸਾਰੇ ਸੋਚਦੇ ਉੱਥੇ ਜਾਣਾ, ਕਮਾਈ ਕਰਕੇ ਮੁੜ ਕੇ ਆ ਜਾਣਾ, ਪਰ ਕੋਈ ਨਹੀਂ ਆਇਆ।
ਹੂੰ ਹੂੰ
ਕੋਈ ਚੰਦ ਬੰਦੇ ਹੋ ਗਏ, ਇਹ ਨਹੀਂ ਮੈਂ ਕਹਿ ਸਕਦਾ ਸਾਰੇ ਜਿੱਦਾਂ ਆਏ ਹੋਗੇ ਜ਼ਰੂਰ, ਪਰ ਉੱਥੇ ਦੇ ਉੱਥੇ ਸਾਰੇ ਰਹਿ ਗਏ, ਹੈ ਨਾ।
ਹੂੰ
ਕੋਈ ਬਿਜ਼ਨਸ ਕਰਨ ਲੱਗ ਪਿਆ ਜਾਂ ਕੁਛ ਵੀ। ਜੋ ਪਹਿਲੀ ਸੋਚ ਇਹ ਸੀਗੀ ਸਾਰਿਆਂ ਦੀ ਵੀ ਅਸੀਂ ਜਾਈਏ, ਪੈਸੇ ਕਮਾਈਏ, ਮੁੜ ਕੇ ਆਈਏ, ਪਰ ਇੱਦਾਂ ਹੁਣ ਸਾਨੂੰ ਵੀ ਨਹੀਂ ਪਤਾ ਸੀ ਇੱਦਾਂ ਹੁੰਦੀ, ਪਰ ਇੱਦਾਂ ਹੁੰਦੀ ਨਹੀਂ।
ਹੂੰ ਹੂੰ
ਬੰਦਾ ਅਟੈਚਮੈਂਟ ਹੋ ਜਾਂਦੀ ਉੱਥੇ, ਨਿਆਣੇ ਨਿੱਕੇ ਹੋਏ ਤੇ ਗਾਹਾਂ ਤੋਂ ਗਾਹਾਂ ਫਿਰ ਉੱਥੇ। ਪਰ ਚੇਂਜਸ ਤਾਂ ਓਬਵੀਅਸਲੀ ਬਹੁਤ ਆਏ ਆ ਵੀ ਆਪਣੇ ਪੰਜਾਬੀ ਬਹੁਤ ਸਕਸੈਸ ਆ। ਮੇਰੇ ਕੋਲ 8-9 ਮੈਂਬਰ ਹੁਣ ਬਣ ਕੇ ਪਾਰਲੀਮੈਂਟ ਦੇ ਵੀ, ਸਾਨੂੰ ਬਹੁਤ ਪ੍ਰਾਊਡ ਫੀਲ ਕਰਦਾ ਵਾ।
ਹੂੰ
ਸਾਡੇ ਸਿੱਖ ਵੀ ਹੈਗੇ ਵਿੱਚ ਉਹਦੇ ਵਿੱਚ, ਬਹੁਤ ਬਹੁਤ ਨਾਈਸ ਆ।
ਹੂੰ
ਲੇਬਰ ਪਾਰਟੀ ਦੇ ਵਿੱਚ ਆਏ ਸੀ, ਆਏ ਨੇ ਜੀ।
ਹੂੰ। ਪਰ ਜਿਹੜੀ ਚੀਜ਼ ਤੁਸੀਂ ਕਹੀ ਆ, ਹਰ ਬੰਦਾ ਮੋਸਟਲੀ ਗੱਲ ਕਰੀਦੀ ਹੈ ਬੰਦਿਆਂ ਦੇ ਨਾਲ, ਉਹ ਕਹਿੰਦੇ ਕਿ ਅਸੀਂ ਜਾਣਾ, ਕਹਿੰਦੇ 10 ਕੁ ਸਾਲ ਕੰਮ ਕਰਨਾ ਇੰਗਲੈਂਡ, ਕੈਨੇਡਾ, ਜਿੱਥੇ ਵੀ ਬੰਦੇ ਨੇ ਜਾਣਾ ਹੁੰਦਾ ਅਮਰੀਕਾ, ਉਦੋਂ ਬਾਅਦ ਕਹਿੰਦੇ ਕਮਾਈ ਕਰਕੇ ਅਸੀਂ ਵਾਪਸ ਪੰਜਾਬ ਜਾਂ ਆਪਦੇ ਜਿੱਥੋਂ ਦੇ ਵੀ ਹੈਗੇ ਉੱਥੇ ਮੁੜ ਆਉਣਾ ਕਹਿੰਦੇ।
ਹਾਂ ਹਾਂ ਜੀ ਜੀ ਹਾਂਜੀ ਜੀ ਜੀ ਜੀ।
ਪਰ ਹੁੰਦਾ ਨਹੀਂ ਗਾ ਆਮ ਤੌਰ ਤੇ ਇੱਦਾਂ, ਬੰਦਾ ਉੱਥੇ ਸਟਕ ਹੋ ਕੇ ਰਹਿ ਜਾਂਦਾ, ਸਿਸਟਮ ਇੱਦਾਂ ਦਾ ਕਿ ਉਹ ਬੰਦਾ ਪੱਟੇ ਤੇ ਇੱਦਾਂ ਚੜ੍ਹ ਜਾਂਦਾ ਕਿ LMI ਹੈ EMI ਜਿਹੜੀ ਆ ਉਹ ਨਹੀਂ ਮੁੱਕਦੀ।
ਨਹੀਂ ਜੀ ਨਹੀਂ। ਹਾਂਜੀ, ਸਿਸਟਮ ਇੱਦਾਂ ਉਹ ਤਾਂ ਬੰਦਾ ਬਸ ਬਸ, ਆਹ ਗੱਲ ਸਹੀ ਆ, ਉੱਥੇ ਚੜ੍ਹ ਜਾਂਦਾ ਬਸ ਬਸ ਬਸ। ਹਾਂਜੀ, ਮੁੱਕਦੀ ਨਹੀਂ, ਸਹੀ ਗੱਲ ਹੈ ਤੁਹਾਡੀ, 100% ਸਹੀ ਗੱਲ ਹੈ। ਹਾਂਜੀ
ਕਹਿੰਦੇ ਬੰਦੇ ਨੂੰ ਪਹਿਲਾਂ ਬੰਦਾ ਪੈਸੇ ਘਰੇ ਭੇਜਦਾ ਹੁੰਦਾ ਸੀ, ਉਹ ਕਹਿੰਦੇ ਕਿ ਵੀ ਕਿਹਦੇ ਕੋਲੇ ਭੇਜਦਾ, ਉਹਨੂੰ ਲਿਆਓ ਨਾਲ। ਕਹਿੰਦੇ ਫਿਰ ਬੱਚਿਆਂ ਨੂੰ ਲੈ ਗਏ, ਫਿਰ ਸਾਰੇ ਉਹਨਾਂ ਨੇ ਸਿਸਟਮ ਥੋੜਾ ਵੱਡਾ ਕਰ ਦਿੱਤਾ, ਬੰਦਾ ਉੱਥੇ ਫਸ ਕੇ ਰਹਿ ਗਿਆ।
ਮੁੜ ਕੇ ਜਾਂਦਾ, ਜਾਲ ਜਿਹਾ ਹੀ ਆ ਉੱਥੇ ਮੁੜ ਕੇ, you stuck in that circle. ਹਾਂਜੀ।
ਪਰ ਇਹ ਪੋਸਿਬਿਲਿਟੀ ਹੋ ਸਕਦੀ ਹੈ ਕਿ ਬੰਦਾ ਜਾਵੇ, 10 ਕੁ ਸਾਲ ਕੰਮ ਕਰਕੇ ਵਾਪਸ ਮੁੜ ਆਵੇ?
ਹਾਂਜੀ, 100% ਹੋ ਸਕਦੀ ਆ ਪਰ ਇਹ ਤੁਹਾਨੂੰ ਇਹਨੂੰ ਮਨ ਨੂੰ ਸਮਝਾਉਣਾ ਪੈਣਾ ਵੀ ਮੇਰੇ ਲਈ ਆਹ ਇਨਫ ਆ। ਜਿੱਦਾਂ ਆਪਾਂ ਹੁਣ ਰੱਖ ਲਓ ਸੇਵਾ ਕਰਦੇ ਹਾਂ, ਸਾਨੂੰ ਸੋਚਣਾ ਪੈਣਾ ਵੀ ਸਾਨੂੰ ਸੇਵਾ ਕਰਨੀ ਚਾਹੀਦੀ ਆ, ਰੱਬ ਨੇ ਬਹੁਤ ਕੁਝ ਦੇ ਦਿੱਤਾ। ਯਾਨੀ ਤੁਹਾਨੂੰ ਮਨ ਨੂੰ ਸਮਝਾਉਣਾ ਪੈਣਾ ਮੈਨੂੰ ਦੁਨੀਆ ਤੋਂ ਪਰੇ ਤੋਂ ਪਰੇ ਆ ਵੀ ਜਿਹੜੇ ਸਾਡੇ ਗਰੀਬ ਭਰਾ ਆ, ਸਰ ਭਰਾ ਆ, ਸਾਰਾ ਕੁਛ ਆ, ਅਸੀਂ ਉਹਨਾਂ ਦੇ ਵੀ ਜਾ ਕੇ ਦੇਖਭਾਲ ਕਰੀਏ। ਪੰਜਾਬ ਆ ਸਾਡੀ, ਤਾਂ ਇੱਥੋਂ ਗਏ ਹਾਂ ਅਸੀਂ, born and bred like that ਜ਼ਰੂਰ ਆ। ਹਾਂਜੀ।
ਇੱਧਰ ਜਦੋਂ ਇੱਧਰੋਂ ਖਬਰਾਂ ਆਉਂਦੀਆਂ ਜਾਂ ਤੁਸੀਂ ਪੰਜਾਬ ਕਿਹੋ ਜਿਹਾ ਦੇਖਦੇ ਹੋ ਹੁਣ? ਪੰਜਾਬ ਦੇ ਵਿੱਚ ਤੁਸੀਂ ਕਿੰਨੀਆਂ ਕੁ ਤਬਦੀਲੀਆਂ ਮਹਿਸੂਸ ਕੀਤੀਆਂ?
ਜਦੋਂ ਹੁਣ ਦੇਖੋ, ਪਹਿਲਾਂ ਸਾਰੀਆਂ ਦੂਜੀਆਂ ਪਾਰਟੀ ਵੀ ਆਈਆਂ, ਸਾਰਾ ਕੁਛ ਹੈ ਨਾ, ਤਾਂ ਕਿਸੇ ਵੇਲੇ ਕਿਤੇ ਤੁਸੀਂ ਇੱਕ ਏਰੀਆ ਚੱਲ ਜਾਓ, ਲੱਗਦੀ ਚੇਂਜਸ ਆ ਗਈ ਆ, ਜੋ ਦੂਜੇ ਚੱਲ ਜਾਓ ਏਰੀਆ ਚੇਂਜਸ ਨਹੀਂ ਆਈ। Main important thing should be for Punjab, any government come, ਉਹਨੂੰ ਇੰਡਸਟਰੀ ਇੱਥੇ ਲਾਉਣੀ ਚਾਹੀਦੀ ਆ। Stop this thinking ਵੀ ਚਲੋ ਬਾਹਰ, ਚਲੋ ਬਾਹਰ, ਚਲੋ ਬਾਹਰ। ਇੱਕ ਇੱਕ ਨਿਆਣਾ ਹੁੰਦਾ, ਮਾਂ ਪਿਓ ਉਹਨੂੰ ਵੀ ਬਾਹਰ ਤੋਰ ਦਿੰਦੇ ਆ। ਉਹ ਵੀ ਹੁਣ ਕੀ ਕਰਨ ਜੇ, the by the trend ਹੀ ਇੱਦਾਂ ਤੁਰੀ ਹੋ ਸਾਰੇ, ਕੋਈ ਰਹਿਣਾ ਹੀ ਨਹੀਂ ਚਾਹੁੰਦਾ ਇੱਥੇ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਇੰਗਲੈਂਡ, ਯੂਰਪ ਦੇ ਜਿੱਥੇ ਮਰਜ਼ੀ ਰੱਖ ਲਓ, ਸਾਰੇ ਤੁਰੇ ਹੋ ਆ। ਕਿਸੇ ਨਾ ਕਿਸੇ ਤਰ੍ਹਾਂ ਇੰਡਸਟਰੀ ਜਾਂ ਕੰਮ ਇੱਥੇ ਕੋਈ ਨਾ ਕੋਈ ਦਾ ਕ੍ਰੀਏਟੀਵਿਟੀ ਹੋਣ ਲੱਗ ਪਵੇ, ਕੋਈ ਬਿਜ਼ਨਸ, ਕੋਈ ਨਾ ਕੋਈ ਚੀਜ਼ ਹੋਣੀ ਚਾਹੀਦੀ ਆ। ਬੱਚਾ ਸੋਚੇ ਮੈਂ ਜਾਣਾ ਨਹੀਂ ਬਾਹਰ, ਇੱਥੇ ਰਵਾਂ। ਪਰ ਹਾਲੇ ਬੱਚਿਆਂ ਨੂੰ ਵੀ ਜੇ ਤੁਸੀਂ ਕਹੋ, ਆਪੇ ਵੀ ਕਹਿੰਦੇ ਨਾ ਜਾਣ, ਨਾ ਜਾਣ, ਬਹੁਤ ਬੈਡ ਆ। ਪਰ ਜੋ ਬੱਚਿਆਂ ਵੱਲੋਂ ਤੁਸੀਂ ਦੇਖੋ, ਕੁਛ ਹੈ ਵੀ ਨਹੀਂ ਹੈਗਾ। ਮੇਰੇ ਖਿਆਲ ਇੱਕ ਇੱਕ ਜੋਬ ਮੇਰੇ ਖਿਆਲ ਹਜ਼ਾਰਾਂ ਨਿਆਣੇ ਜਾਂਦੇ ਆ, ਇੱਕ ਇੱਕ ਜਦੋਂ ਵੇਕੈਂਸੀ ਨਿਕਲਦੀ ਆ, ਕੀ ਕਰੂ ਫਿਰ? It's tough.
ਤੁਹਾਡੇ ਪਿੰਡ ਦੇ ਵਿੱਚੋਂ ਕਿੰਨੇ ਕੁ ਨਿਆਣੇ ਬਾਹਰ ਚਲੇ ਗਏ?
ਬਹੁਤ ਜੀ, ਬਹੁਤ ਫਰਕ ਹੈ ਉਹ। ਹਾਂਜੀ।
ਉਸ ਵੇਲੇ ਤਾਂ ਮੈਨੂੰ ਲੱਗਦਾ ਤੁਹਾਡੇ ਫਾਦਰ ਸਾਹਿਬ ਤੇ ਤੁਸੀਂ ਗਏ ਹੋਣੇ ਹੋ ਜਾਂ ਹੋਰ ਵੀ ਲੋਕ ਗਏ?
ਹਾਂਜੀ, ਸਾਡੇ ਰਸਤਾ ਸਾਡੇ ਚਾਚਾ ਜੀ ਵੀ ਸਾਰੇ ਆਪਾਂ ਬਹੁਤ ਗਏ, ਸਾਡੇ ਰਿਸ਼ਤੇਦਾਰ ਸਾਰੇ ਲਗੇ ਸੀ।
ਤੁਸੀਂ ਲੈ ਗਏ ਸਾਰੇ?
ਸਾਰੇ ਜੀ, ਸਾਰੇ ਸੈੱਟ ਆ, ਮਾਰੀ ਕਿਰਪਾ ਨਾਲ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਕਿਤੇ, ਕੋਈ ਕਿਤੇ। ਰਿਸ਼ਤੇਦਾਰ ਵੀ ਉਹਨਾਂ ਦੇ ਗਾਹਾਂ ਰਿਸ਼ਤੇਦਾਰ ਵੀ, ਮਾਰੀ ਕਿਰਪਾ ਨਾਲ ਸਾਰੇ ਸੈੱਟ ਆ।
ਸਾਰਿਆਂ ਨੂੰ ਤੁਸੀਂ ਸੈਟਲ ਕਰ ਦਿੱਤਾ?
ਜੀ, ਹਾਂਜੀ।
ਪਰ ਪੰਜਾਬ ਦੇ ਨਾਲ ਮੋਹ ਬਰਕਰਾਰ ਰੱਖਿਆ।
ਬਿਲਕੁਲ ਜੀ, ਹਾਂਜੀ।
ਜੀ ਸਾਹਿਬ, ਬਹੁਤ ਬਹੁਤ ਧੰਨਵਾਦ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ।
ਔਰ ਆਸ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਨਾਲ ਜੁੜੇ ਰਹੋਗੇ, ਇਸੇ ਤਰ੍ਹਾਂ ਹੀ ਪੰਜਾਬ ਦੀ ਸੇਵਾ ਕਰਦੇ ਰਹੋਗੇ। ਬਹੁਤ ਧੰਨਵਾਦ।
ਓਕੇ ਜੀ, thank you.
ਤਾਂ ਨਿੱਜਰ ਸਾਹਿਬ ਨੂੰ ਤੁਸੀਂ ਸੁਣਿਆ, ਬਹੁਤ ਵੱਡਾ ਕੰਮਕਾਜ ਸੈੱਟ ਕੀਤਾ। ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਅੱਗੇ ਔਲਾਦਾਂ ਵੀ ਚੰਗੀਆਂ, ਉਹਨਾਂ ਨੇ ਵੀ ਡੰਡਾ ਡੇਰਾ ਵਧੀਆ ਸਾਂਭ ਲਿਆ, ਉਹਨਾਂ ਨੇ ਵੀ ਬਿਜ਼ਨਸ ਚੰਗੇ ਸਟੈਂਡ ਕੀਤੇ ਆ। ਕਹਿੰਦੇ ਕਿ ਸਾਡੇ ਬੱਚਿਆਂ ਦਾ ਵੀ ਪੂਰਾ ਯੋਗਦਾਨ ਆ ਬਿਜ਼ਨਸ ਨੂੰ ਅੱਗੇ ਹੋਰ ਸਕਸੈਸਫੁਲ ਕਰਨ ਦੇ ਵਿੱਚ, ਔਰ ਨਾਲ ਹੀ ਪੰਜਾਬ ਦੇ ਨਾਲ, ਆਪਦੇ ਵਤਨ ਦੀ ਮਿੱਟੀ ਦੇ ਨਾਲ ਮੋਹ ਉਸੇ ਤਰ੍ਹਾਂ ਹੀ ਇਹਨਾਂ ਨੇ ਬਰਕਰਾਰ ਰੱਖਿਆ। ਇੱਕ ਛੋਟੀ ਜਿਹੀ ਸੇਵਾ ਤੋਂ ਸੇਵਾ ਸ਼ੁਰੂ ਕੀਤੀ ਸੀ ਔਰ ਉਸ ਤੋਂ ਬਾਅਦ ਫਿਰ ਕੋਈ ਅੰਦਾਜ਼ਾ ਨਹੀਂ, ਲੱਖਾਂ ਕਰੋੜਾਂ ਰੁਪਏ ਸੇਵਾ ਤੇ ਇਹਨਾਂ ਨੇ ਖਰਚੇ ਔਰ ਹੁਣ ਵੀ ਲਗਾਤਾਰ ਚੱਲ ਰਿਹਾ। ਹੁਣ ਪਿਛਲੇ ਦਿਨੀ ਕਹਿੰਦੇ ਅਸੀਂ ਮੁਲਾਕਾਤ ਕੀਤੀ ਸੀ ਡਾਕਟਰ ਗੁਰਪ੍ਰੀਤ ਕੌਰ ਮਾਨ ਹੁਣਾਂ ਦੇ ਨਾਲ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੇ ਵਾਈਫ ਨੇ, ਔਰ ਉਹਨਾਂ ਨੇ ਇਹ ਬੇਨਤੀ ਕੀਤੀ ਕਿ ਧੂਰੀ ਸਾਡੇ ਹਲਕੇ ਦੇ ਵਿੱਚ ਤੁਸੀਂ ਲਾਓ ਇਹ ਕੈਂਪ। ਕਹਿੰਦੇ ਕਿ ਪਹਿਲਾਂ ਸ਼ਹਿਰ ਸਾਡੇ ਕੋਈ ਡਿਸਾਈਡ ਨਹੀਂ ਸੀ, ਡਿਸਾਈਡ ਕਰਨਾ ਸੀ, ਫਿਰ ਹੁਣ ਧੂਰੀ ਦੇ ਵਿੱਚ ਕੈਂਪ ਲੱਗ ਰਿਹਾ ਔਰ ਧੂਰੀ ਵਾਲੇ ਲੋਕ ਜੋ ਨੇ ਉਹ ਜ਼ਰੂਰ ਇਸ ਕੈਂਪ 'ਚ ਜਾ ਕੇ ਲਾਹਾ ਲੈ ਸਕਦੇ ਆ।